ਤੁਹਾਨੂੰ ਤੇ ਚੱਕ ਕੇ ਕਹਿੰਦੇ ਬਾਹਰ ਕੱਢਿਓ। Who are you ਪੁੱਛਦੇ ਆ, ਕਹਿੰਦੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ 2022 ਦੇ ਵਿੱਚ ਅਸੀਂ ਕੌਣ?
ਜਿਹੜਾ ਸੈਸ਼ਨ ਆ, ਇਹਦੇ ਚ ਲਾਈਵ ਜਿਹੜੀ ਕਵਰੇਜ ਆ, ਟੋਟਲ ਬੋਗਸ ਹੈ। ਜੇ ਤੁਹਾਨੂੰ ਇਹਨਾਂ ਨੇ ਕੈਮਰੇ ਤੇ ਨਹੀਂ ਲਿਆਉਣਾ, ਜੇ ਤੁਹਾਨੂੰ ਮਾਈਕ ਨਹੀਂ ਦੇਣਾ, ਤੁਸੀਂ ਜਿੰਨਾ ਮਰਜ਼ੀ ਅੰਦਰ ਬੋਲੀ ਚੱਲੋ। ਉਸ ਤੋਂ ਪਹਿਲਾਂ ਵੀ ਨਹੀਂ ਬੋਲਣ ਦਿੱਤਾ ਗਿਆ।
ਇਹੋ ਜਿਹੀ ਕਿਹੜੀ ਤੁਹਾਡੀ ਆਪਸੀ ਪਰਸਨਲ ਟਸਲ ਚੱਲ ਰਹੀ ਹੈ ਕਿ ਤੁਹਾਨੂੰ ਜਦੋਂ ਸਾਹਮਣੇ ਖੜਦੇ ਹੋ ਕਹਿੰਦੇ ਆ ਕਿ ਬਾਹਰ ਕਰੋ?
ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਚਾਰ ਨਾਮ ਦਿੱਤੇ ਸੀਗੇ, ਤੁਸੀਂ ਆਪਣੀ ਸਕਰੀਨ ਤੇ ਦਿਖਾ ਦਿਓ। ਪਹਿਲੇ ਨੰਬਰ ਤੇ ਨਾਮ ਖਹਿਰੇ ਦਾ ਸੀਗਾ। ਫਿਰ ਇਹਨਾਂ ਨੇ 35 40 ਬੰਦੇ ਟ੍ਰੈਜਰੀ ਬੈਂਚਸ ਚੋਂ ਬੁਲਾਏ, ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਬੁਲਾਇਆ, ਫਿਰ ਆਜ਼ਾਦ ਬੁਲਾਇਆ, ਫਿਰ ਭਾਜਪਾ ਬੁਲਾਈ। ਇਕੱਲਾ ਖਹਿਰਾ ਕਿਉਂ ਨਹੀਂ ਬੁਲਾਇਆ ਜੀ? ਸਭ ਮੇਰਾ ਟਾਈਮ ਮੇਰੀ ਪਾਰਟੀ ਨੇ ਦਿੱਤਾ, ਤੁਸੀਂ ਨਹੀਂ ਦਿੱਤਾ ਮੈਨੂੰ। ਤੁਸੀਂ ਸਿਰਫ ਇਹਦੇ ਕਸਟੋਡੀਅਨ ਹਾਊਸ ਦੇ, ਤੁਸੀਂ ਕੋਈ ਡਿਕਟੇਟਰ ਨਹੀਂ ਗੇ। ਮੈਨੂੰ ਪੁੱਛਿਆ ਕਿ ਅੱਜ ਮੈਨੂੰ ਦੱਸ ਤੂੰ ਕੁਲਤਾਰ ਕਿ ਮੈਂ ਤੇਰੀ ਕੋਈ ਵੱਟ ਵਾਹੀ ਆ, ਕੋਈ ਤੇਰਾ ਬੰਨਾ ਵਾਹਤਾ ਵਾ, ਕੋਈ ਤੇਰੀ ਕੰਧ ਢਾਤੀ ਆ, ਕੋਈ ਤੈਨੂੰ ਗਾਲੀ ਗਲੋਚ ਕੀਤਾ, ਕਿਉਂ ਮੈਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ?
ਤੁਹਾਡੇ ਤੇ ਦੋਸ਼ ਇਹ ਲਾਇਆ CM ਮਾਨ ਨੇ, ਕਹਿੰਦੇ ਡਾਕੂ ਦੱਸਦੇ ਆ ਸਪੀਕਰ ਨੂੰ, ਘੱਟੋ ਘੱਟ ਮਰਿਆਦਾ ਤਾਂ ਰੱਖ ਲਓ।
ਪੱਖਪਾਤੀ ਜ਼ਰੂਰ ਕਿਹਾ, ਕਾਇਰ ਵੀ ਕਹਿੰਦੇ ਅਸੀਂ ਉਹਨੂੰ।
ਪਰ ਉਹ ਕਹਿੰਦੇ ਕਿ ਸਾਰੇ ਪਾਸਵਰਡ ਸੁਖਪਾਲ ਖਹਿਰਾ ਦੇ ਮੇਰੇ ਕੋਲ ਨੇ, ਪ੍ਰਤਾਪ ਸਿੰਘ ਬਾਜਵਾ ਜੀ ਮੈਨੂੰ ਪੁੱਛ ਲਿਓ ਇਹਨਾਂ ਦੀ ਕਮਜ਼ੋਰੀ ਕੀ ਹੈ, ਖਾਸੀਅਤ ਕੀ ਹੈ।
ਕਿਹੜਾ ਪਾਸਵਰਡ ਹੈ ਦੱਸਿਓ?
ਸੁਖਪਾਲ ਖਹਿਰਾ ਵਰਸਸ CM ਮਾਨ ਦੀ ਲੜਾਈ ਹੈ, ਪੰਜਾਬ ਨੂੰ ਤਾਂ ਕੋਈ ਭਲਾ ਦੇ ਨਹੀਂ ਰਹੀ। ਕੱਲ ਦਾ ਸਾਰਾ ਸਮਾਂ ਵੀ ਇਹਦੇ ਤੇ ਵੇਸਟ ਹੋ ਗਿਆ, ਹੁਣ ਵੀ ਇਹੀ ਗੱਲਾਂ ਹੋ ਰਹੀਆਂ।
ਸੰਦੀਪ, ਇਹ ਤਾਂ ਲੀਡਰ ਆਫ the house ਨੇ ਦੇਖਣਾ ਕਿ ਹਾਊਸ ਕਿਵੇਂ ਚਲਾਉਣਾ। ਇਧਰੋਂ ਰੌਲਾ ਪਾ ਰਹੇ ਸੀ ਬੰਧੂਆ ਮਜ਼ਦੂਰ ਕਿ ਖਹਿਰੇ ਨੂੰ ਕੱਢੋ ਬਾਹਰ, ਖਹਿਰੇ ਨੂੰ ਨਾਮਜ਼ਦ ਕਰੋ, ਖਹਿਰੇ ਨੂੰ ਨਾਮਜ਼ਦ ਕਰੋ।
ਪਰ ਜਦੋਂ ਤੁਸੀਂ ਸ਼ਬਦ ਵਰਤਦੇ ਹੋ ਵਿਧਾਇਕਾਂ ਵਾਸਤੇ ਕਿ ਇਹ ਤਾਂ ਬੰਧੂਆਂ ਮਜ਼ਦੂਰਾਂ ਦਾ ਸੈਸ਼ਨ ਹੈ, ਕਿਤੇ ਇਸੇ ਗੱਲ ਕਰਕੇ ਤਾਂ ਨਹੀਂ ਕਿ ਉਹਨਾਂ ਦੀ ਇਨਸਲਟ ਹੁੰਦੀ ਹੈ ਸ਼ਬਦ ਨਾਲ, ਇਸ ਕਰਕੇ ਤੁਹਾਨੂੰ ਬਾਹਰ ਕੱਢ ਦਿੰਦੇ?
ਸਾਰੇ ਆਪੋਜੀਸ਼ਨ ਚੋਂ ਇਕੱਲੇ ਇੱਕ ਬੰਦੇ ਨੂੰ ਨਾਮਜ਼ਦ ਕਰਕੇ ਬਾਹਰ ਸੁੱਟਿਆ, ਇਹ ਤਾਂ ਮੈਂ ਕਹਿੰਦਾ ਬੜਾ ਫਖਰ ਦੀ ਗੱਲ ਹੈ ਮੇਰੇ ਵਾਸਤੇ, ਇਹ ਤਾਂ ਮੈਡਲ ਹੈ ਮੇਰੇ ਲਈ ਆਪੋਜੀਸ਼ਨ।
ਤੇ ਤੁਹਾਡੇ ਨਾਲ ਦੇ ਸਾਥੀ ਨਹੀਂ ਖੜੇ? ਤੁਹਾਡੇ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਹਾਲ ਜਾਣਿਆ ਤੁਹਾਡਾ?
ਬਿਲਕੁਲ, ਉਸੇ ਵੇਲੇ ਬਾਹਰ ਨਿਕਲਦੇ ਫੋਨ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਕੋਈ ਮੇਰੇ ਹੱਕ 'ਚ ਬੋਲਿਆ, ਟਵੀਟ ਕੀਤਾ, ਮੈਨੂੰ ਨਹੀਂ ਪਤਾ।
ਅਸੀਂ ਤਾਂ ਦੇਖਿਆ ਨਹੀਂ ਅਜੇ।
ਮੈਂ ਬੀਜੇਪੀ ਦੇ ਖਿਲਾਫ ਹੀ ਬੋਲਣਾ ਸੀ। ਮੈਂ ਤਾਂ ਇਹ ਬੋਲਣਾ ਸੀਗਾ ਕਿ ਸਾਡੇ ਦੇਸ਼ ਦੀ ਫੈਡਰਲ ਢਾਂਚੇ ਤੇ ਡਾਕਾ ਵਾ, ਇਹਨਾਂ ਨੇ ਸਾਡੇ ਸੂਬਿਆਂ ਦੇ ਅਧਿਕਾਰ ਖੋਹ ਲਏ। ਪਹਿਲਾਂ ਇਹਨਾਂ ਨੇ ਸਾਡੀ ਐਜੂਕੇਸ਼ਨ ਲੈ ਗਏ, ਅੱਜ ਆਪਣੀ ਐਜੂਕੇਸ਼ਨ ਅਸੀਂ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ ਕਿ ਸਾਡੇ ਸਾਹਿਬਜ਼ਾਦੇ ਕੌਣ ਸੀ। ਸਕੂਲਾਂ ਵਿੱਚ ਤਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਨਹੀਂ ਦੱਸਿਆ ਜਾ ਰਿਹਾ। ਦੀਵਾਨ ਟੋਡਰਮਲ ਕੌਣ ਸੀ, ਸ਼ੇਰ ਮੁਹੰਮਦ ਖਾਨ ਨੇ ਹਾਂ ਦਾ ਨਾਰਾ ਕਿਉਂ ਮਾਰਿਆ, Nobody knows this.
ਇਹ ਸਾਰੀਆਂ ਤੁਹਾਡੀਆਂ ਗੱਲਾਂ ਜਾਇਜ਼ ਆ, ਪਰ ਇੰਨਾ ਸਮਾਂ ਕਾਂਗਰਸ ਨੇ ਵੀ ਰਾਜ ਕੀਤਾ, ਉਹ ਕਿਉਂ ਨਹੀਂ ਸਿਲੇਬਸ ਦਾ ਹਿੱਸਾ ਬਣਾ ਸਕੇ?
ਹੁਣ ਉਹ ਅੱਜ ਉਸ ਗੱਲ ਦਾ ਖਮਿਆਜ਼ਾ ਕਾਂਗਰਸ ਪਾਰਟੀ ਵੀ ਭੁਗਤ ਰਹੀ ਹੈ।
ਤੇ ਕਾਂਗਰਸ ਆ ਜਿਹੜੀ ਸੜਕ ਦੇ ਅੰਦਰ, ਸੈਸ਼ਨ ਦੇ ਅੰਦਰ ਕਦੇ ਇਸ ਤਰ੍ਹਾਂ ਦਿਖੀ ਨਹੀਂ ਸਟਰੋਂਗਲੀ ਕਿ ਵਾਕਈ ਸਰਕਾਰ ਨੂੰ, ਸੱਤਾ ਧਿਰ ਨੂੰ ਗੋਡਿਆਂ ਭਰਨੇ ਕਰ ਲਿਆ ਹੋਵੇ।
ਪੰਜਾਬ ਦੇ ਵਿੱਚ ਮੁੱਦਿਆਂ ਦੀ ਸਿਆਸਤ ਕਿੰਨੀ ਹੋ ਰਹੀ ਹੈ, ਇਹ ਸਾਰੇ ਲੋਕ ਵੀ ਹੁਣ ਜਾਣ ਚੁੱਕੇ ਹੈ। ਪਰ ਜਦੋਂ ਗੱਲ ਆਉਂਦੀ ਹੈ ਵਿਧਾਨ ਸਭਾ ਅੰਦਰ ਚੱਲਦੇ ਸੈਸ਼ਨ ਦੇ ਵਿੱਚ ਕੋਈ ਮੁੱਦੇ ਦੀ ਗੱਲ ਹੋਈ ਜਾਂ ਕਾਵਾਂ ਰੌਲੀ ਨਾਲ ਸੈਸ਼ਨ ਉੱਠ ਗਿਆ, ਹਾਲਾਂਕਿ ਸਪੈਸ਼ਲ ਸੈਸ਼ਨ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਆਪੋਜੀਸ਼ਨ ਵੱਲੋਂ ਸਵਾਲ ਨੇ, ਪਰ ਕੱਲ ਦੀ ਇੱਕ ਦਿਲਚਸਪ ਤੇ ਰੌਚਕ ਗੱਲ ਵੀ ਕਹਿ ਸਕਦੇ ਹਾਂ ਤੇ ਹੈਰਾਨ ਕਰਨ ਵਾਲੀ ਵੀ। ਹੈਰਾਨ ਇਸ ਕਰਕੇ ਹੁਣ ਨਹੀਂ ਕਰਦੀ ਕਿਉਂਕਿ ਇੱਕ ਆਮ ਵਰਤਾਰਾ ਬਣ ਗਿਆ ਕਿ ਆਪੋਜੀਸ਼ਨ ਦੇ ਵਿੱਚੋਂ ਚੁਣ ਚੁਣ ਕੇ ਕਿਸ ਨੂੰ ਬੁਲਾਉਣਾ ਹੈ, ਕਿਸ ਨੂੰ ਨਹੀਂ ਬੁਲਾਉਣਾ, ਇਸ ਤਰ੍ਹਾਂ ਦੇ ਦੋਸ਼ ਵੀ ਹੁਣ ਸੱਤਾ ਧਿਰ ਤੇ ਲੱਗਦੇ ਨੇ। ਇਸੇ ਤਰ੍ਹਾਂ ਦੀ ਨੋਕ-ਝੋਕ ਕੱਲ ਵੀ ਵੇਖਣ ਨੂੰ ਮਿਲੀ। ਗੱਲ ਕਰ ਰਹੇ ਹਾਂ ਆਪੋਜੀਸ਼ਨ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀ, ਜਿਨ੍ਹਾਂ ਨੂੰ ਸੈਸ਼ਨ ਤੋਂ ਬਾਹਰ ਕੱਢ ਦਿੱਤਾ ਗਿਆ ਸਪੀਕਰ ਦੇ ਹੁਕਮਾਂ ਤੋਂ ਬਾਅਦ। ਪਰ ਇਹ ਨੌਬਤ ਕਿਉਂ ਆਈ, ਇਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਹੋਰਾਂ ਵੱਲੋਂ ਕੀ ਸਵਾਲ ਚੁੱਕੇ ਗਏ ਨੇ, ਸਾਰੀ ਗੱਲਬਾਤ ਕਰਾਂਗੇ। ਇਸ ਵਕਤ ਸਾਡੇ ਨਾਲ ਉਹ ਖੁਦ ਹਾਜ਼ਰ ਨੇ, ਸਾਰੀ ਗੱਲਬਾਤ ਕਰਦੇ ਹਾਂ ਕਿ ਕੱਲ ਇਸ ਤਰ੍ਹਾਂ ਹੋਇਆ ਕਿਉਂ ਆਖਰਕਾਰ। ਖਹਿਰਾ ਸਾਹਿਬ, ਬਤੌਰ ਆਪੋਜੀਸ਼ਨ ਜਦੋਂ ਤੁਸੀਂ ਬੈਠੇ ਹੁੰਦੇ ਹੋ ਸਰਕਾਰ ਦੇ ਬਿਲਕੁਲ ਸਾਹਮਣੇ, ਕਦੇ ਤਾਂ ਤੁਹਾਨੂੰ ਚੈਲੰਜ ਹੁੰਦਾ ਹੈ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦਾ ਤੁਹਾਨੂੰ, ਤੁਹਾਡੇ ਵਿਧਾਇਕਾਂ ਨੂੰ, ਤੇ ਜਿਹੜੀ ਕੱਲ ਗੱਲ ਵੇਖਣ ਨੂੰ ਮਿਲੀ ਏ ਤੇ ਹੋਰ ਹੀ ਰਿਕਾਰਡ ਟੁੱਟਿਆ, ਤੁਹਾਨੂੰ ਤੇ ਚੱਕ ਕੇ ਕਹਿੰਦੇ ਬਾਹਰ ਕੱਢਿਓ, ਇਹ ਬੰਦੇ ਨੇ ਸਾਨੂੰ ਸਵਾਲ ਕਰਨੇ ਆ, who are you ਪੁੱਛਦੇ ਆ, ਕਹਿੰਦੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ 2022 ਦੇ ਵਿੱਚ ਅਸੀਂ ਕੌਣ ਆ।
ਹਾਂਜੀ ਹਾਂਜੀ। ਦੇਖੋ ਸੰਦੀਪ, ਸਭ ਤੋਂ ਇੰਪੋਰਟੈਂਟ ਪਹਿਲੀ ਗੱਲ ਇਹ ਸਮਝੋ ਕਿ ਵਿਧਾਨ ਸਭਾ ਇੱਕ ਇਹੋ ਜਿਹਾ ਪਲੇਟਫਾਰਮ ਸੀਗਾ ਜਿੱਥੇ ਹਰ ਇੱਕ ਵਿਧਾਇਕ ਜਾ ਕੇ ਆਪਣੀ ਗੱਲ ਕਹਿ ਸਕਦਾ ਸੀਗਾ, ਆਪਣੇ ਹਲਕੇ ਦੇ ਸਵਾਲ ਪੁੱਛ ਸਕਦਾ ਸੀਗਾ, ਕੁਐਸਚਨ ਆਵਰ ਹੁੰਦਾ ਸੀ, ਜ਼ੀਰੋ ਆਵਰ ਹੁੰਦਾ ਸੀ। ਲੇਕਿਨ ਇਸ ਸਰਕਾਰ ਨੇ ਪਿਛਲੇ 4 ਸਾਲਾਂ 'ਚ ਉਹ ਰਵਾਇਤ ਤੋੜ ਦਿੱਤੀ ਹੈ। ਨਾਰਮਲ 3 ਸੈਸ਼ਨ ਪੱਕੇ ਠੱਕੇ ਗਿਣੇ ਗਏ ਸੀਗੇ, ਜਿਹਦੇ 'ਚ ਬਜਟ ਇਜਲਾਸ ਸੀਗਾ, ਜਿਹਦੇ 'ਚ ਮੌਨਸੂਨ ਇਜਲਾਸ ਸੀਗਾ, ਜਿਹਦੇ 'ਚ ਸਰਦ ਰੁੱਤ ਦਾ ਇਜਲਾਸ ਹੋਇਆ ਕਰਦਾ ਸੀ।
ਹੂੰ
ਹਾਂ, ਇਹਦੇ ਦਰਮਿਆਨ ਕੋਈ ਇੰਪੋਰਟੈਂਟ ਗੱਲ ਆ ਗਈ ਤਾਂ ਇੱਕ ਸਪੈਸ਼ਲ ਸੈਸ਼ਨ ਆ ਗਿਆ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਬੁਲਾ ਲਿਆ, Termination of Waters Agreement Act pass ਕਰਨਾ ਸੀਗਾ, ਉਹ ਇੱਕ ਸਪੈਸ਼ਲ ਇਜਲਾਸ ਬੁਲਾਇਆ ਸੀ।
ਜੀ।
ਲੇਕਿਨ ਇਹਨਾਂ ਨੇ ਤਾਂ ਪ੍ਰੈਕਟਿਸ ਹੀ ਬਣਾ ਲਈ ਹੈ। ਇਹਨਾਂ ਨੇ ਮਗਰਲੇ 3 ਸੈਸ਼ਨ ਉਡਾਤੇ ਆ ਤੇ ਇੱਕ ਸੈਸ਼ਨ ਇੱਕ ਦਿਨ ਦਾ ਬੁਲਾਉਂਦੇ ਨੇ ਤੇ ਆਪਣੀ ਜੋ ਮਤਾ ਪਾਸ ਕਰਾਉਣਾ ਦਾ ਕਰ ਕੁਰ ਕੇ, ਗਾਲਾਂ ਗੂਲਾਂ ਕੱਢ ਕੇ, ਨੋਕ ਝੋਕ ਕਰਕੇ ਤੇ ਭੱਜ ਜਾਂਦੇ ਨੇ।
ਹੂੰ ਹੂੰ
ਤੇ ਜਿਹੜੇ 4-5 ਸ਼ਾਇਦ ਜ਼ਿਆਦਾ ਹੀ ਸਪੈਸ਼ਲ ਸੈਸ਼ਨ ਬੁਲਾਏ ਇਹਨਾਂ ਨੇ, ਮੈਂ ਪੁੱਛਣਾ ਚਾਹੁੰਦਾ ਉਹਨਾਂ ਦਾ ਹਸ਼ਰ ਕੀ ਹੋਇਆ?
ਹੂੰ
ਯਾਦ ਕਰੋ ਆਪਰੇਸ਼ਨ ਲੋਟਸ ਦਾ ਕਿੱਡਾ ਰੌਲਾ ਪਾਇਆ ਸੀ ਕਿ ਬੀਜੇਪੀ ਤਾਂ ਸਾਡੀ ਪਾਰਟੀ ਤੋੜ ਦੇਣ ਲੱਗੀ ਜੀ, ਮਤਾ ਪਾਸ ਕਰਾਂਗੇ ਜੀ।
ਹੂੰ
ਉਹ ਕਿਤੇ ਗਵਰਨਰ ਹਾਊਸ ਵਿੱਚ ਕਿਤੇ ਖੂੰਜੇ 'ਚ ਕੂੜੇਦਾਨ 'ਚ ਪਿਆ ਰੈਜ਼ੋਲੂਸ਼ਨ। ਫਿਰ ਅਗਨੀਵੀਰ ਦਾ ਰੈਜ਼ੋਲੂਸ਼ਨ, ਫਿਰ ਬੀਬੀਐਮਬੀ ਤੇ ਪੰਜਾਬ ਪੁਲਿਸ ਨੂੰ ਹਟਾ ਕੇ ਸੀਆਈਐਸਐਫ ਲਾਤੀ ਜੀ, ਅਸੀਂ ਤਾਂ ਬਹੁਤ ਲੜਾਈ ਲੜਾਂਗੇ, ਉਹ ਕਿਸੇ ਖੂੰਜੇ 'ਚ ਪਿਆ ਵਾ।
ਹੂੰ
ਮਨਰੇਗਾ ਦਾ ਕੱਲ ਸੈਸ਼ਨ ਬੁਲਾ ਕੇ ਰੈਜ਼ੋਲੂਸ਼ਨ ਪਾਸ ਕਰ ਲਿਆ। ਤੁਸੀਂ ਦੇਖ ਲੈਣਾ ਮਹੀਨੇ ਬਾਅਦ ਤੁਹਾਡੇ ਤੋਂ ਤੁਸੀਂ ਪਤਾ ਕਰਾਇਓ ਰੈਜ਼ੋਲੂਸ਼ਨ ਕਿੱਥੇ ਪਿਆ ਵਾ। ਫਿਰ ਇਹੋ ਜਿਹੇ ਸੈਸ਼ਨ ਦਾ ਫਾਇਦਾ ਕੀ ਆ?
ਜਿਹੜੇ ਰੈਜ਼ੋਲੂਸ਼ਨ ਉਸ ਤਰੀਕੇ ਨਾਲ ਸਪੈਸ਼ਲ ਸੈਸ਼ਨ ਚ ਆ ਰਹੇ ਆ ਕਿ ਤੁਹਾਨੂੰ ਪਸੰਦ ਨਹੀਂ ਆ ਰਹੇ, ਤੁਸੀਂ ਸਹਿਮਤ ਨਹੀਂ ਉਹਨਾਂ ਨਾਲ?
ਨਹੀਂ, ਰੈਜ਼ੋਲੂਸ਼ਨ ਤਾਂ ਨਾਰਮਲ ਸੈਸ਼ਨ 'ਚ ਵੀ ਆ ਸਕਦੇ।
ਹੂੰ
ਅਗਰ ਹੁਣ ਵਿੰਟਰ ਸੈਸ਼ਨ ਬੁਲਾਉਂਦੇ ਇਸ ਸੈਸ਼ਨ ਨੂੰ 10 ਦਿਨ ਦਾ ਰੱਖਦੇ, ਸਵਾਲ ਕੁਐਸਚਨ ਆਵਰ ਲੱਗਦਾ, ਜ਼ੀਰੋ ਆਵਰ ਲੱਗਦਾ, ਉਹਦੇ ਦੌਰਾਨ ਇੱਕ ਦਿਨ ਰੈਜ਼ੋਲੂਸ਼ਨ ਪਾਸ ਕਰ ਦਿੰਦੇ, ਭਾਵੇਂ ਪਹਿਲੇ ਦਿਨ ਪਾਸ ਕਰ ਦਿੰਦੇ।
ਹੂੰ ਹੂੰ ਹੂੰ
ਅਸੀਂ ਤਾਂ ਸਪੋਰਟਰ ਹੀ ਸੀ ਨਾ, ਅਸੀਂ ਤਾਂ ਬੀਜੇਪੀ ਦੇ ਖਿਲਾਫ ਖੜੇ ਆ।
ਹੂੰ
ਮਨਰੇਗਾ ਤਾਂ ਹੈ ਹੀ ਕਾਂਗਰਸ ਪਾਰਟੀ ਦਾ, ਡਾਕਟਰ ਮਨਮੋਹਨ ਸਿੰਘ ਦਾ 2005 ਦਾ Right to Work Guarantee Act ਆ, ਜਿਵੇਂ ਬਾਕੀ ਐਕਟ ਬਣਾਏ ਉਹਨਾਂ ਨੇ।
ਹੂੰ ਹੂੰ
ਤੇ ਅਸੀਂ ਤਾਂ ਇਸ ਗੱਲ ਦਾ ਬੀਜੇਪੀ ਦਾ ਵਿਰੋਧ ਕਰਨਾ ਹੀ ਕਰਨਾ ਸੀਗਾ, ਲੇਕਿਨ ਇਹਨਾਂ ਨੇ ਚੋਰ ਦਰਵਾਜ਼ਾ ਲੱਭਿਆ ਹੋਇਆ ਕਿ ਇੱਕ ਦਿਨ ਦਾ ਸੈਸ਼ਨ ਬੁਲਾਓ, ਮੁੜ ਕੇ 6 ਮਹੀਨੇ, ਕਿਉਂਕਿ ਕਨਸਟੀਟਿਊਸ਼ਨਲ ਆਬਲੀਗੇਸ਼ਨ ਹੈ ਕਿ 6 ਮਹੀਨਿਆਂ 'ਚ ਵਿਧਾਨ ਸਭਾ ਇੱਕ ਵਾਰੀ ਬੈਠਣੀ ਹੁੰਦੀ।
ਹੂੰ
ਜੇ ਉਹ ਨਾ ਹੁੰਦੀ ਤਾਂ ਸ਼ਾਇਦ 4 ਸਾਲ ਹੀ ਸੈਸ਼ਨ ਨਾ ਬੁਲਾਉਂਦੇ।
ਤੁਹਾਡੇ ਸਾਥੀ ਵਿਧਾਇਕਾਂ ਵੱਲੋਂ, ਤੁਹਾਨੂੰ ਤਾਂ ਖੈਰ ਮੌਕਾ ਨਹੀਂ ਮਿਲਿਆ, ਉਹਦੇ ਤੇ ਵੀ ਆਉਨੇ ਆ, ਉਹਨਾਂ ਵੱਲੋਂ ਕਿਹਾ ਗਿਆ ਕਿ ਦਿੱਲੀ ਲਾਮਬੰਦੀ ਕਰੋ, ਅਸੀਂ ਤੁਹਾਡੇ ਨਾਲ ਖੜੇ ਆ। ਅੱਗੋਂ CM ਮਾਨ ਨੇ ਜਵਾਬ ਦਿੱਤਾ, ਕਹਿੰਦੇ ਤੁਹਾਡੇ ਰਾਹੁਲ ਗਾਂਧੀ ਦੀ, ਸੋਨੀਆ ਗਾਂਧੀ ਦੀ ਕੋਠੀ 2-4 ਘਰ ਛੱਡ ਕੇ ਹੈ, ਉਹ ਘੇਰ ਲੈਣ PM ਨੂੰ, ਅਸੀਂ ਫੇਰ ਘੇਰ ਲਾਂਗੇ।
ਨੇ ਵੀ ਕਿਉਂ ਨਹੀਂ ਕਰ ਰਹੀ ਪੰਜਾਬ? ਜਿਹੜੀ ਸਾਡੀ ਕਾਂਗਰਸ ਪਾਰਟੀ ਨੇ ਪਾਰਲੀਮੈਂਟ ਵਿੱਚ ਸਭ ਤੋਂ ਜ਼ਿਆਦਾ ਵਿਰੋਧ ਉਹਨਾਂ ਨੇ ਕੀਤਾ ਔਰ ਉਹਨਾਂ ਨੇ ਲੜਾਈ ਅਲਟੀਮੇਟਲੀ ਸੜਕ ਤੱਕ ਲੜਨੀ ਆ, ਆਉਣ ਵਾਲੇ ਦਿਨਾਂ ਵਿੱਚ ਅਸੀਂ ਕਰਾਂਗੇ।
ਹੂੰ ਹੂੰ
ਸਾਡੇ ਵਿਧਾਇਕ ਇਹਨੂੰ ਕਹਿੰਦੇ ਸੀਗੇ ਕਿ ਇੱਥੇ ਸੈਸ਼ਨ ਬੁਲਾ ਲਾ, ਮਤਾ ਪਾਸ ਕਰ ਦੇ, ਪਰ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲ, ਆਪਾਂ ਮੋਦੀ ਦੀ ਕੋਠੀ ਦੇ ਬਾਹਰ ਧਰਨਾ ਮਾਰੀਏ।
ਹੂੰ
ਯਾਦ ਹੈ ਕਰੀ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਾਈਮ ਮਿਨਿਸਟਰ ਦੀ ਕੋਠੀ ਦੇ ਬਾਹਰ ਧਰਨਾ ਮਾਰਿਆ ਸੀਗਾ, ਜਦੋਂ ਕਿਸਾਨਾਂ ਦੇ ਸ਼ਾਇਦ ਮੁਆਵਜ਼ੇ ਦੀ ਗੱਲ ਸੀ ਜਾਂ ਕੋਈ ਹੜ੍ਹਾਂ ਦੀ ਗੱਲ ਸੀ ਜਾਂ ਕੋਈ ਇੰਪੋਰਟੈਂਟ ਗੱਲ ਸੀ ਜਾਂ ਐਮਐਸਪੀ ਦੀ ਗੱਲ ਸੀਗੀ।
ਹੂੰ ਹੂੰ ਹੂੰ
ਸੋ ਇਸ ਕਰਕੇ ਜਿਹੜਾ ਸੈਸ਼ਨ ਆ, ਇਹ ਜਦੋਂ ਬੁਲਾਉਂਦੇ ਨੇ, ਇਹਦੇ ਚ ਲਾਈਵ ਜਿਹੜੀ ਕਵਰੇਜ ਆ ਟੋਟਲ ਬੋਗਸ ਆ। ਜੇ ਤੁਹਾਨੂੰ ਇਹਨਾਂ ਨੇ ਕੈਮਰੇ ਤੇ ਨਹੀਂ ਲਿਆਉਣਾ, ਜੇ ਤੁਹਾਨੂੰ ਮਾਈਕ ਨਹੀਂ ਦੇਣਾ, ਤੁਸੀਂ ਜਿੰਨਾ ਮਰਜ਼ੀ ਅੰਦਰ ਬੋਲੀ ਚੱਲੋ।
ਹੂੰ ਹੂੰ
ਔਰ ਜਿਹੜਾ ਮੇਰੇ ਨਾਲ ਕੱਲ ਰਵੱਈਆ ਹੋਇਆ, ਇਹਦੇ ਚ ਮੈਨੂੰ ਪਤਾ ਸੀਗਾ, ਕਿਉਂਕਿ ਮੈਨੂੰ ਤਾਂ ਪਿਛਲੇ 350 ਸਾਲਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਆਨੰਦਪੁਰ ਵੀ ਨਹੀਂ ਬੋਲਣ ਦਿੱਤਾ।
ਹੂੰ ਹੂੰ
ਮੈਂ ਤਾਂ ਉੱਥੇ ਮਹਿਮਾ ਹੀ ਕਰਨੀ ਸੀ ਨਾ ਗੁਰੂ ਸਾਹਿਬ ਦੀ, ਮੈਂ ਤਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਨੀ ਸੀ ਨਾ, ਲੇਕਿਨ ਉੱਥੇ ਵੀ ਨਹੀਂ ਬੋਲਣ ਦਿੱਤਾ, ਉਹ ਤੋਂ ਪਹਿਲਾਂ ਵੀ ਨਹੀਂ ਬੋਲਣ ਦਿੱਤਾ ਗਿਆ।
ਹੂੰ ਇਹੋ ਜਿਹੀ ਕਿਹੜੀ ਤੁਹਾਡੀ ਆਪਸੀ ਪਰਸਨਲ ਟਸਲ ਚੱਲ ਰਹੀ ਹੈ ਕਿ ਤੁਹਾਨੂੰ ਜਦੋਂ ਸਾਹਮਣੇ ਖੜਦੇ ਹੋ ਕਹਿੰਦੇ ਆ ਕਿ ਬਾਹਰ ਕਰੋ?
ਐਗਜ਼ੈਕਟਲੀ ਮੈਂ ਕੱਲ 11 ਵਜੇ ਜਾ ਕੇ ਬੈਠ ਗਿਆ ਜੀ।
ਹੂੰ
ਪਹਿਲਾਂ ਸਾਹਿਬਜ਼ਾਦਿਆਂ ਦਾ ਰੈਜ਼ੋਲੂਸ਼ਨ ਆਇਆ, ਉਹਦੇ ਵਿੱਚ ਵੀ ਪਾਰਟੀ ਨੇ ਮੇਰਾ ਨਾਮ ਲਿਖ ਕੇ ਭੇਜਿਆ ਸੀਗਾ, ਲੇਕਿਨ ਇਹਨਾਂ ਨੇ ਮੈਨੂੰ ਨਹੀਂ ਬੋਲਣ ਦਿੱਤਾ।
ਹੂੰ
ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਮੇਨ ਰੈਜ਼ੋਲੂਸ਼ਨ ਆਉਣਾ। ਫਿਰ ਜਿਹੜਾ ਮਨਰੇਗਾ ਦਾ ਰੈਜ਼ੋਲੂਸ਼ਨ ਆਇਆ, ਉਹਦੇ ਜਦੋਂ ਬਹਿਸ ਸ਼ੁਰੂ ਹੋਈ, ਸਾਡੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਚਾਰ ਨਾਮ ਦਿੱਤੇ ਸੀਗੇ, ਤੁਸੀਂ ਆਪਣੀ ਸਕਰੀਨ ਤੇ ਦਿਖਾ ਦਿਓ।
ਹੂੰ
ਪਹਿਲੇ ਨੰਬਰ ਤੇ ਨਾਮ ਖਹਿਰੇ ਦਾ ਸੀਗਾ, ਫਿਰ ਅਰੁਣਾ ਚੌਧਰੀ, ਫਿਰ ਸੁਖਵਿੰਦਰ ਸਿੰਘ ਕੋਟਲੀ, ਫਿਰ ਪ੍ਰਗਟ ਸਿੰਘ।
ਹੂੰ ਹੂੰ
ਇਹਨਾਂ ਨੇ ਬਾਕੀ ਤਿੰਨ ਬੁਲਾਤੇ, ਮੇਰੇ ਕੁਲੀਗਸ ਆ, ਬਹੁਤ ਵਧੀਆ ਕੰਮ ਕੀਤਾ।
ਹੂੰ ਹੂੰ
ਫਿਰ ਇਹਨਾਂ ਨੇ 35 40 ਬੰਦੇ ਟ੍ਰੈਜਰੀ ਬੈਂਚਸ ਚੋਂ ਬੁਲਾਏ, ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਬੁਲਾਇਆ, ਫਿਰ ਆਜ਼ਾਦ ਬੁਲਾਇਆ, ਫਿਰ ਭਾਜਪਾ ਬੁਲਾਈ, ਇਕੱਲਾ ਖਹਿਰਾ ਕਿਉਂ ਨਹੀਂ ਬੁਲਾਇਆ ਜੀ?
ਹੂੰ ਹੂੰ
ਤਾਂ ਮੈਂ ਇੰਤਜ਼ਾਰ ਕਰ ਰਿਹਾ ਸੀਗਾ, ਮੈਂ ਕਿਹਾ ਮੈਨੂੰ ਪਤਾ ਸੀਗਾ ਕਿ ਸਪੀਕਰ ਨੇ ਇਸ ਵਾਰ ਫਿਰ ਹੀ ਕਹਿਣਾ, but this time I had made up my mind ਕਿ ਮੈਂ ਵੈਲ ਵਿੱਚ ਜਾ ਕੇ ਸਪੀਕਰ ਦੇ ਸਾਹਮਣੇ ਖੜ ਕੇ ਸਾਰੀ ਦੁਨੀਆ ਨੂੰ ਦੱਸਣਾ ਵਾ ਕਿ ਇਹ ਪੱਖਪਾਤੀ ਨੇ, ਇਹ ਨਫ਼ਰਤ ਦੀ ਭਾਵਨਾ ਨਾਲ ਕੰਮ ਕਰਦੇ ਨੇ, ਜਾਂ ਇਹਨਾਂ ਨੂੰ ਕੇਜਰੀਵਾਲ ਤੇ ਭਗਵੰਤ ਮਾਨ ਦੀ ਹਦਾਇਤ ਹੈ ਸਪੀਕਰ ਨੂੰ ਕਿ ਖਹਿਰੇ ਨੂੰ ਨਹੀਂ ਬੋਲਣ ਦੇਣਾ।
ਹੂੰ ਹੂੰ
ਅੱਜ ਇਸ ਗੱਲ ਦਾ ਨਿਤਾਰਾ ਕਰਨਾ ਵਾ। ਮੈਂ ਬੈਠਾ ਸੀਗਾ, ਜਦੋਂ ਸਾਰੇ ਬੋਲ ਹਟੇ ਤੇ ਇਹਨੇ ਚੀਫ ਮਿਨਿਸਟਰ ਦਾ ਨਾਮ ਲੈਤਾ ਭਗਵੰਤ ਮਾਨ ਦਾ, ਮੈਂ ਉਸੇ ਵੇਲੇ ਖੜਾ ਹੋ ਗਿਆ। ਮੈਂ ਕਿਹਾ, ਸਪੀਕਰ ਸਾਹਿਬ, ਮੇਰਾ ਟਾਈਮ ਮੇਰੀ ਪਾਰਟੀ ਨੇ ਦਿੱਤਾ, ਤੁਸੀਂ ਨਹੀਂ ਦਿੱਤਾ ਮੈਨੂੰ। ਤੁਸੀਂ ਸਿਰਫ ਇਹਦੇ ਕਸਟੋਡੀਅਨ ਹਾਊਸ ਦੇ, ਤੁਸੀਂ ਕੋਈ ਡਿਕਟੇਟਰ ਨਹੀਂਗੇ। ਜਦੋਂ ਮੇਰੀ ਬੈਂਚ ਤੋਂ ਗੱਲ ਨਹੀਂ ਸੁਣੀ, ਮੈਂ ਵੈਲ ਵਿੱਚ ਚਲੇ ਗਿਆ। ਵੈਲ ਵਿੱਚ ਜਾ ਕੇ ਮੈਂ ਇਹਨੂੰ ਸਭ ਕੁਝ ਚੰਗੀ ਤਰ੍ਹਾਂ ਸੁਣਾਇਆ। ਮੈਂ ਇਹਨੂੰ ਪੁੱਛਿਆ ਕਿ ਅੱਜ ਮੈਨੂੰ ਦੱਸ ਤੂੰ ਕੁਲਤਾਰ ਕਿ ਮੈਂ ਤੇਰੀ ਕੋਈ ਵੱਟ ਵਾਹੀ ਆ, ਕੋਈ ਤੇਰਾ ਬੰਨਾ ਵਾਹਤਾ ਵਾ, ਕੋਈ ਤੇਰੀ ਕੰਧ ਢਾਤੀ ਆ, ਕੋਈ ਤੈਨੂੰ ਗਾਲੀ ਗਲੋਚ ਕੀਤਾ, ਕਿਉਂ ਮੈਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ?
ਪਰ ਤੁਹਾਡੇ ਤੇ ਦੋਸ਼ ਇਹ ਲਾਇਆ CM ਮਾਨ ਨੇ, ਕਹਿੰਦੇ ਡਾਕੂ ਦੱਸਦੇ ਆ ਸਪੀਕਰ ਨੂੰ, ਘੱਟੋ ਘੱਟ ਮਰਿਆਦਾ ਤਾਂ ਰੱਖ ਲਓ ਕਿ ਕੁਰਸੀ ਦੀ ਰਿਸਪੈਕਟ ਤਾਂ ਕਰੋ।
ਨਹੀਂ, ਡਾਕੂ ਸ਼ਬਦ ਹੀ ਨਹੀਂ ਆਇਆ ਜੀ ਉੱਥੇ ਕਿਤੇ। ਮੈਂ ਪਤਾ ਨਹੀਂ, ਉਹ ਭਗਵੰਤ ਮਾਨ ਦਾ ਕੋਈ ਪਤਾ, ਜਿਹਦੇ ਜੋ ਉਹਦੇ ਦਿਲ ਚ ਆ ਗਿਆ ਸਾਰਿਆਂ ਪਾਸੇ ਬੋਲੀ ਜਾਣਾ।
ਫਿਰ ਕਿਹਦੇ ਬਾਰੇ ਕਿਹਾ ਉਹਨਾਂ ਨੇ?
ਅਸੀਂ ਇਸ ਤਰ੍ਹਾਂ ਦਾ ਸ਼ਬਦ ਨਹੀਂ ਵਰਤਿਆ ਕੋਈ। ਹਾਂ, ਪੱਖਪਾਤੀ ਜ਼ਰੂਰ ਕਿਹਾ, ਕਾਇਰ ਵੀ ਕਹਿੰਦੇ ਹਾਂ ਅਸੀਂ ਉਹਨੂੰ, ਉਹਨੂੰ ਅਸੀਂ ਬਦਲਾਖੋਰ ਵੀ ਕਹਿੰਦੇ ਆ, ਉਹ ਸਾਰਾ ਕੁਝ ਕਹਿੰਦੇ ਆ, ਕੋਈ ਲੁੱਕ ਕੇ ਨਹੀਂ ਕਹਿੰਦੇ, ਮਾਈਕ ਤੋਂ ਕਹਿ ਸਕਦੇ ਆ। ਪਰ ਜਿਹੜਾ ਉਹਨਾਂ ਨੇ ਕੱਲ ਮੈਨੂੰ ਨਹੀਂ ਬੋਲਣ ਦਿੱਤਾ, ਫਿਰ ਉਹਨਾਂ ਨੇ ਮੈਨੂੰ ਨਾਮਜ਼ਦ ਕਰਤਾ। ਨਾਮਜ਼ਦ ਦਾ ਵੀ ਸਪੀਕਰ ਦਾ ਫੈਸਲਾ ਨਹੀਂਗਾ। ਤੁਸੀਂ ਇੱਕ ਵਾਰੀ ਟੇਪ ਦੁਬਾਰਾ ਘੁਮਾ ਕੇ ਦੇਖੋ। ਇਧਰੋਂ ਰੌਲਾ ਪਾ ਰਹੇ ਸੀ ਬੰਧੂਆ ਮਜ਼ਦੂਰ ਕਿ ਖਹਿਰੇ ਨੂੰ ਕੱਢੋ ਬਾਹਰ, ਖਹਿਰੇ ਨੂੰ ਨਾਮਜ਼ਦ ਕਰੋ, ਖਹਿਰੇ ਨੂੰ ਨਾਮਜ਼ਦ ਕਰੋ। ਇਹਨੇ ਉਹਨਾਂ ਦੀ ਗੱਲ ਸੁਣ ਕੇ ਖਹਿਰੇ ਨੂੰ ਨਾਮਜ਼ਦ ਕਰਤਾ ਤੇ ਖਹਿਰੇ ਨੂੰ ਬਾਹਰ ਲੈ ਜਾਓ। ਔਰ ਜਿਹੜਾ ਬਾਹਰ ਜਾਣਾ ਵਾ, ਸਾਰੇ ਆਪੋਜੀਸ਼ਨ ਚੋਂ ਇਕੱਲੇ ਇੱਕ ਬੰਦੇ ਨੂੰ ਨਾਮਜ਼ਦ ਕਰਕੇ ਬਾਹਰ ਸੁੱਟਿਆ, ਇਹ ਤਾਂ ਮੈਂ ਕਹਿੰਦਾ ਬੜਾ ਫਖਰ ਦੀ ਗੱਲ ਹੈ ਮੇਰੇ ਵਾਸਤੇ, ਇਹ ਤਾਂ ਮੈਡਲ ਹੈ ਮੇਰੇ ਲਈ।
ਤੁਹਾਡੇ ਨਾਲ ਦੇ ਸਾਥੀ ਨਹੀਂ ਖੜੇ ਇਸ ਚੱਕਰ
ਨਾਲ ਸੀਗੇ ਬਿਲਕੁਲ ਸਾਰੇ ਉੱਥੇ ਤੱਕ। ਦੇਖੋ, ਕੱਲ ਬਹਿਸ ਹੋਣੀ ਸੀ ਮਨਰੇਗਾ ਤੇ, ਅਗਰ ਅਸੀਂ ਸਾਰੇ ਵਾਕਆਊਟ ਕਰ ਜਾਂਦੇ ਤਾਂ ਫਿਰ ਉਹਨਾਂ ਨੇ ਕਹਿਣਾ ਸੀ, ਦੇਖਿਆ ਜੀ, ਦਲਿਤਾਂ ਦੇ ਮੁੱਦੇ ਤੇ ਬਹਿਸ ਹੋਣੀ ਸੀ, ਸਾਰੇ ਬਾਹਰ ਭੱਜ ਗਏ ਨੇ। ਅਸੀਂ ਫੈਸਲਾ ਕੀਤਾ ਸੀਗਾ ਕਿ ਇਕੱਲਾ ਮੈਂ ਹੀ ਜਾਊਂਗਾ ਬਾਹਰ ਤੇ ਬਾਕੀ ਸਾਰੇ ਬੈਠਣਗੇ, ਗੱਲ ਸੁਣਨਗੇ।
ਉੱਥੇ ਤਾਂ ਅੰਦਰ ਬੈਠਣ ਵਾਲਿਆਂ ਨੇ ਸਟੈਂਡ ਲੈਣਾ ਸੀ, ਬਹਿਸ 'ਚ ਹਿੱਸਾ ਲੈਣਾ ਸੀ। ਇਸ ਸਾਰੇ ਮਾਮਲੇ 'ਚ ਜਦੋਂ ਤੁਹਾਡੇ ਤੇ ਕਾਰਵਾਈ ਹੁੰਦੀ ਹੈ ਕੱਲ, ਤੁਹਾਡੇ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਹਾਲ ਜਾਣਿਆ ਤੁਹਾਡਾ?
ਬਿਲਕੁਲ, ਉਸੇ ਵੇਲੇ ਬਾਹਰ ਨਿਕਲਦੇ ਫੋਨ ਕੀਤਾ ਉਸਨੇ ਕਿ ਖਹਿਰਾ ਸਾਹਿਬ, ਕੀ ਹੋਇਆ, ਕੀ ਵਾਪਰਿਆ? ਮੈਂ ਸਾਰੀ ਗੱਲ ਦੱਸ ਦਿੱਤੀ। ਹੁਣ ਉਸ ਤੋਂ ਬਾਅਦ ਉਹਨਾਂ ਨੇ ਕੋਈ ਮੇਰੇ ਹੱਕ 'ਚ ਬੋਲਿਆ, ਟਵੀਟ ਕੀਤਾ, ਮੈਨੂੰ ਨਹੀਂ ਪਤਾ।
ਅਸੀਂ ਤਾਂ ਦੇਖਿਆ ਨਹੀਂ ਅਜੇ ਤੱਕ।
ਅੱਛਾ, ਐਨੀਵੇਜ਼, ਉਹ ਉਹਨਾਂ ਦੀ ਮਰਜ਼ੀ, ਪਰ ਮੈਨੂੰ ਕਾਲ ਇਮੀਡੀਏਟਲੀ ਆਈ ਸੀ। ਔਰ ਉਸ ਤੋਂ ਬਾਅਦ ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਕਿ ਮੈਨੂੰ ਨਾਮਜ਼ਦ ਕਰਤਾ, ਨਾਮਜ਼ਦ ਕਰਕੇ ਮੈਨੂੰ ਬਾਹਰ ਭੇਜਤਾ। ਮੈਂ ਬਾਹਰ ਜਾ ਕੇ ਮੀਡੀਆ ਨੂੰ ਇਹੀ ਕਿਹਾ, ਮੈਂ ਕਿਹਾ ਅਗਰ ਪੰਜਾਬ ਦੀ ਗੱਲ ਕਰਨੀ, ਕਿਸਾਨਾਂ ਦੀ ਗੱਲ ਕਰਨੀ, ਦਲਿਤਾਂ ਦੀ ਗੱਲ ਕਰਨੀ, ਪਛੜਿਆਂ ਦੀ ਗੱਲ ਕਰਨੀ, ਝੂਠੇ ਪੁਲਿਸ ਮੁਕਾਬਲਿਆਂ ਦਾ ਵਿਰੋਧ ਕਰਨਾ, NSA ਵਰਗੇ ਕਾਲੇ ਕਾਨੂੰਨਾਂ ਦਾ ਵਿਰੋਧ ਕਰਨਾ, ਅਗਰ ਇਸ ਕਰਨ ਨਾਲ ਮੈਂ ਮੁਜਰਮ ਹਾਂ ਤੇ ਮੈਂ ਖਹਿਰਾ 100 ਵਾਰ ਇਸ ਤਰ੍ਹਾਂ ਦਾ ਮੁਜਰਮ ਬਣਨਾ ਪਸੰਦ ਕਰੇਗਾ। ਮੈਨੂੰ ਅਗਲੀ ਵਾਰੀ ਵੀ ਕੱਢ ਦੇਣ, ਡਸਨਟ ਮੈਟਰ। ਪਰ ਮੇਰਾ ਮਕਸਦ ਸੀਗਾ ਟੂ ਐਕਸਪੋਜ਼ them, ਇਹ ਦੱਸਣਾ ਦੁਨੀਆ ਨੂੰ ਕਿ ਸਪੀਕਰ ਜਿਹੜਾ ਵਾ ਇਹ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ ਰਿਹਾ, ਭਗਵੰਤ ਮਾਨ ਜਿਹੜਾ ਵਾ ਉਹ ਨਫ਼ਰਤ ਦੀ ਭਾਵਨਾ ਨਾਲ, ਬਦਲਾਖੋਰੀ ਨਾਲ ਕੰਮ ਕਰ ਰਿਹਾ। ਐਂਡ ਮੇਰਾ ਖਿਆਲ ਹੈ ਅਸੀਂ ਕਾਮਯਾਬ ਹੋਏ ਹਾਂ। ਤੁਸੀਂ ਸੋਸ਼ਲ ਮੀਡੀਆ ਸਰਚ ਕਰ ਲਓ, ਚੱਕ ਲਓ, ਅੱਜ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਧੱਕਾ ਹੋਇਆ।
ਤੁਹਾਨੂੰ ਬੋਲਣ ਨਹੀਂ ਦਿੱਤਾ, ਇਸ ਕਰਕੇ ਤੁਸੀਂ ਸਾਹਮਣੇ ਖੜਿਆਂ ਨੂੰ ਕਿਹਾ ਕਿ who are you, ਤੂੰ ਕੌਣ ਹੈ?
ਮੈਂ ਨਹੀਂ ਕਿਹਾ ਸੀਗਾ ਇਹ, ਸ਼ਾਇਦ ਲੀਡਰ ਆਫ ਆਪੋਜੀਸ਼ਨ ਨੇ ਕਿਹਾ ਹੋਣਾ ਕਿ ਤੁਸੀਂ ਕੌਣ ਹੈ, ਕਿਉਂਕਿ ਭਗਵੰਤ ਮਾਨ ਕਹਿ ਰਿਹਾ ਸੀ ਨਾ ਬੈਠੋ।
ਤੁਸੀਂ ਸੁਣੋ, ਇਹ ਭਗਵੰਤ ਮਾਨ ਦਾ ਕੰਮ ਨਹੀਂਗਾ, ਇਹ ਸਪੀਕਰ ਦਾ ਕੰਮ ਹੈ ਕਿ ਕਵੇ।
ਕਿਉਂਕਿ ਅੱਧੀਆਂ ਗੱਲਾਂ ਸਾਨੂੰ ਵੀ ਪਤਾ ਨਹੀਂ ਲੱਗਦਾ ਇਸ ਪਾਸੇ ਕਿਹਨੇ ਕਿਹਾ, ਉਧਰ ਕੈਮਰਾ ਨਹੀਂ ਹੁੰਦਾ।
ਕੈਮਰਾ ਹੀ ਨਹੀਂ ਹੈਗਾ, ਉਹ ਤਾਂ ਬਲੈਕ ਆਊਟ ਹੈ ਸਾਰਾ।
ਹੂੰ
ਤਾਂ ਹੀ ਮੈਂ ਕਿਹਾ ਇਹਨਾਂ ਦਾ ਲਾਈਵ ਹੀ ਬੋਗਸ ਹੈ।
ਹੂੰ
ਔਰ ਭਗਵੰਤ ਮਾਨ ਦੀਆਂ ਦੋ ਗੱਲਾਂ ਮੈਨੂੰ ਬੜੀਆਂ ਹਾਸੋਹੀਣੀਆਂ ਵੀ ਲੱਗੀਆਂ ਤੇ ਮੈਨੂੰ ਇਹਦੀ ਮਾਨਸਿਕਤਾ ਤੇ ਤਰਸ ਵੀ ਆਉਂਦਾ। ਕਹਿੰਦਾ ਕਿ ਜੀ ਆਪਣੇ ਪਿਤਾ ਦੀ ਗੱਲ ਕਰਦੇ ਨੇ ਜੀ, ਸਾਡੇ ਪਿਤਾ ਜੀ ਐ ਸੀ।
ਹੂੰ
ਯਾਰ, ਆਪਣੇ ਪਿਓ ਦੀ ਗੱਲ ਕਰਨੀ ਮਾੜੀ ਗੱਲ ਹੈ ਕੋਈ?
ਹੂੰ
ਜੇ ਮੇਰੇ ਡੈਡ ਨੇ, ਸਰਦਾਰ ਸੁਖਜਿੰਦਰ ਸਿੰਘ ਨੇ NSA ਦੀਆਂ ਕੈਦਾਂ ਕੱਟੀਆਂ, ਹਜ਼ਾਰੀਬਾਗ ਤੇ ਅਗਰਤਲਾ ਤ੍ਰਿਪੁਰਾ ਤੇ ਤਿਹਾੜ ਤੇ ਕਿਉਂਝਰ ਉੜੀਸਾ 'ਚ, ਫਤਿਹਪੁਰ ਸਿਕਰੀ ਯੂਪੀ 'ਚ ਜੇਲ੍ਹਾਂ ਕੱਟੀਆਂ, ਧਰਮ ਯੁੱਧ ਮੋਰਚੇ 'ਚ ਜੇਲ੍ਹਾਂ ਕੱਟੀਆਂ, ਇਹ ਕੋਈ ਮਾੜੀ ਗੱਲ ਸੀਗੀ?
ਹੂੰ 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 ਹੂੰ
ਜੇ ਮੇਰੇ ਪਿਤਾ ਜੀ ਨੇ, ਸਰਦਾਰ ਸੁਖਜਿੰਦਰ ਸਿੰਘ ਨੇ ਬਤੌਰ ਐਜੂਕੇਸ਼ਨ ਮਿਨਿਸਟਰ ਬਰਨਾਲਾ ਸਰਕਾਰ 'ਚੋਂ ਅਸਤੀਫਾ ਦਿੱਤਾ, ਕਿਉਂਕਿ ਬਰਨਾਲਾ ਸਾਹਿਬ ਦੀ ਸਰਕਾਰ ਨੇ ਦਰਬਾਰ ਸਾਹਿਬ ਪੁਲਿਸ ਭੇਜਤੀ ਸੀ ਅੰਡਰ ਆਪਰੇਸ਼ਨ ਬਲੈਕ ਥੰਡਰ, ਕੋਈ ਮਾੜੀ ਗੱਲ ਸੀਗੀ?
ਹੂੰ
ਜੇ ਕੁਝ ਮੇਰੇ ਜੋ ਕੁਝ ਮੈਂ ਹੈ ਅੱਜ, ਹਰ ਵਿਅਕਤੀ ਆਪਣੇ ਮਾਪਿਓ ਦੇ ਸੰਸਕਾਰਾਂ ਕਰਕੇ ਹੁੰਦਾ। ਇਹਨੂੰ ਇਹ ਵੀ ਤਕਲੀਫ ਹੈ ਕਿ ਆਪਣੇ ਪਿਓ ਦਾ ਨਾਮ ਕਿਉਂ ਲੈਂਦੇ ਨੇ ਜੀ। ਫਿਰ ਕਹਿੰਦਾ ਜੀ ਕਨਵੈਂਟ ਕਿਉਂ ਪੜ੍ਹੇ ਜੀ?
ਤੁਹਾਨੂੰ ਜਦੋਂ ਬਾਹਰ ਕੱਢ ਦਿੱਤਾ ਗਿਆ, ਇੱਕ ਗੱਲ। ਹੂੰ
ਦੱਸੋ, ਕਨਵੈਂਟ ਪੜ੍ਹਨਾ ਮਾੜੀ ਗੱਲ ਹੈ? ਮੈਂ ਉਸੇ ਵੇਲੇ ਅੰਦਰ ਨਾ, ਉਹ ਤਾਂ ਮਾਈਕ ਤੇ ਨਹੀਂ ਆਉਂਦਾ, ਮੈਂ ਭਗਵੰਤ ਨੂੰ ਪੁੱਛਿਆ, ਮੈਂ ਕਿਹਾ ਕੇਜਰੀਵਾਲ ਕਿੱਥੋਂ ਪੜ੍ਹਿਆ, ਦੱਸੀ ਜ਼ਰਾ।
ਹੂੰ ਜਵਾਬ ਆਇਆ?
ਹਿਸਾਰ ਦੇ, ਨਹੀਂ ਆਇਆ ਜਵਾਬ।
ਹੂੰ
ਹਿਸਾਰ ਦੇ ਕਿਸੇ ਕਨਵੈਂਟ ਸਕੂਲ ਤੋਂ ਪੜ੍ਹਿਆ ਵਾ।
ਹੂੰ
ਸਿਸੋਡੀਆ ਕਿੱਥੋਂ ਪੜ੍ਹਿਆ ਹੋਊਗਾ, ਚੈੱਕ ਕਰਾ ਲਿਓ। ਤੇ ਇਹਦੇ ਜਿਹੜੇ ਬੱਚੇ ਨੇ ਭਗਵੰਤ ਮਾਨ ਦੇ ਪਹਿਲੀ ਵਾਈਫ ਤੋਂ, ਉਹ ਕਿੱਥੇ ਪੜ੍ਹੇ ਨੇ? ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ।
ਹੂੰ
ਇਹਦੀ ਜਿਹੜੀ ਹੁਣ ਲੜਕੀ ਪੈਦਾ ਹੋਈ ਆ, ਉਹਨੂੰ ਪੰਜਾਬੀ ਸਰਕਾਰੀ ਸਕੂਲ 'ਚ ਪਾਊਗਾ? ਦੇਖਦਾ ਮੈਂ, ਜੇ ਸਭ ਤੋਂ ਮਹਿੰਗੇ ਸਕੂਲ ਚੰਡੀਗੜ੍ਹ 'ਚ ਨਹੀਂ ਪਾਊਗਾ ਤਾਂ ਮੈਨੂੰ ਫੜ ਲੈਣਾ ਤੁਸੀਂ।
ਹੂੰ
ਅੱਛਾ, ਵੈਸੇ ਵੀ ਅੰਗਰੇਜ਼ੀ ਸਿੱਖਣਾ ਕੋਈ ਮਾੜੀ ਗੱਲ ਹੈ ਜੀ? English is a world language, it connects the world like this.
ਹੂੰ ਹੂੰ
ਕਿਸੇ ਨੂੰ ਕੋਈ ਮਾੜੀ ਗੱਲ ਹੈ ਅੰਗਰੇਜ਼ੀ? ਲੈ, ਇਹਨੂੰ ਇਹੀ ਗੱਲ ਨਹੀਂ ਸਮਝ ਆਉਂਦੀ ਯਾਰ। ਜਾਂ ਤਾਂ ਇਹਨੂੰ ਕੋਈ ਬਹੁਤ ਵੱਡਾ ਕੰਪਲੈਕਸ ਹੈ ਅੰਦਰ ਕਿ ਯਾਰ ਇਹ ਚੰਗੇ ਪੜ੍ਹ ਕਿਉਂ ਗਏ ਨੇ, ਚੰਗੇ ਬੋਲਦੇ ਕਿਉਂ ਨੇ, ਇਹ ਚੰਗੇ ਰਹਿੰਦੇ ਕਿਉਂ ਨੇ, ਇਹ ਚੰਗੇ ਕੱਪੜੇ ਕਿਉਂ ਪਾਉਂਦੇ, ਇਹ ਕੋਈ ਗੱਲਾਂ ਨਹੀਂ ਕਰਨ ਵਾਲੀਆਂ।
ਪਰ ਤੁਹਾਨੂੰ ਜਦੋਂ ਸੈਸ਼ਨ 'ਚੋਂ ਬਾਹਰ ਕੱਢ ਦਿੱਤਾ ਗਿਆ, CM ਮਾਨ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਕਿਹਾ ਕਿ ਸੁਖਪਾਲ ਖਹਿਰਾ ਮਗਰ ਨਾ ਲੱਗਿਓ, ਕਦੇ ਸਾਡੇ 'ਚ ਕਦੇ ਤੁਹਾਡੇ 'ਚ। ਕਹਿੰਦੇ LOP ਜਦੋਂ ਬਣੇ ਸੀ ਨਾ, ਸੋਸ਼ਲ ਮੀਡੀਆ ਦੀ ਹਵਾ ਦਿਖਾ ਕੇ ਬਣ ਗਏ ਸੀ Sukhpal Khaira।
Is it possible ਕੋਈ ਚੀਫ ਮਿਨਿਸਟਰ, ਕੋਈ leader of opposition social media ਦਾ ਹਵਾ ਨਾ ਬਣ ਸਕਦਾ ਜੀ?
ਹੂੰ
ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਬਣਿਆ ਫੂਲਕਾ ਸਾਹਿਬ ਤੋਂ ਬਾਅਦ, 19 ਚੋਂ 16 MLA ਨੇ ਸਾਈਨ ਕਰਕੇ ਕੇਜਰੀਵਾਲ ਨੂੰ ਈਮੇਲ ਕਰਤੀ ਸੀਗੀ ਕਿ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਆਪਣਾ ਲੀਡਰ ਆਫ ਆਪੋਜੀਸ਼ਨ ਚੁਣ ਲਿਆ ਵਾ।
ਹੂੰ ਤੁਸੀਂ ਕਮੈਂਟ ਦਿਖਾ ਕੇ ਨਹੀਂ ਬਣੇ LOP?
ਇਹਦਾ ਬਣ ਸਕਦੇ ਹਾਂ ਅਸੀਂ? ਔਰ ਮੈਨੂੰ ਭਗਵੰਤ ਤੇ ਹੈਰਾਨ ਆ, ਇਹ ਕਹਿੰਦਾ ਮੈਂ 7 ਵਜੇ ਫਾਈਲਾਂ ਸਾਈਨ ਕਰਦਾ, ਨਹੀਂ ਕਰਦਾ, ਇਹ ਕਮੈਂਟ ਹੀ ਪੜ੍ਹਦਾ ਲੋਕਾਂ ਦੇ ਥੱਲੇ। ਇਹਨੂੰ ਮੇਰੇ ਹਰ ਕਮੈਂਟ ਦਾ ਪਤਾ ਵਾ।
ਹੂੰ
ਮੇਰੇ ਪਿਛਲੇ ਦਿਨਾਂ 'ਚ ਮੇਰੇ ਪਿਤਾ ਜੀ ਦੀ ਬਰਥ ਐਨੀਵਰਸਰੀ ਸੀ 96ਵੀਂ, ਉਹ ਮੈਂ ਪੋਸਟ ਪਾਈ, ਇਹਨੇ ਥੱਲੇ ਪੜ੍ਹਿਆ ਹੋਣਾ।
ਹੂੰ
ਉੱਥੇ ਲੋਕੀ ਲਿਖਦੇ ਨੇ ਸੁਖਪਾਲ ਸਿੰਘ ਖਹਿਰਾ ਹੱਕ ਸੱਚ ਤੇ ਪਹਿਰਾ।
ਹੂੰ
ਇਹ ਕਹਿੰਦਾ ਜੀ ਕਮੈਂਟ ਲਿਖਾਉਂਦੇ ਨੇ ਜੀ ਹੱਕ ਸੱਚ ਤੇ ਪਹਿਰਾ, that means he is reading everything.
ਇੱਕ ਗੱਲ ਅੱਜ ਹੋਰ ਕਲੀਅਰ ਕਰੋ,
ਇੰਨਾ ਵੇਲਾ ਚੀਫ ਮਿਨਿਸਟਰ ਹੈ ਕਿ ਜਿਹੜਾ ਪੋਸਟਾਂ ਤੇ ਪੜ੍ਹ ਕੇ ਲੋਕਾਂ ਦੇ ਕਮੈਂਟ ਪੜ੍ਹਨ ਤੱਕ ਜਾ ਰਿਹਾ ਵਾ।
ਇੱਕ ਇੰਟਰਵਿਊ ਦੇ ਵਿੱਚ ਹੋਰ ਗੱਲ ਕਲੀਅਰ ਕਰੋ, ਕਿਉਂਕਿ ਕਾਂਗਰਸ ਪਾਰਟੀ ਵਿੱਚ ਚੱਲ ਰਹੀਆਂ ਮੀਟਿੰਗਾਂ ਲਗਾਤਾਰ ਸਿਲਸਿਲਾ ਚੱਲ ਰਿਹਾ ਹੈ ਕਿ LOP ਨਵੇਂ ਕੌਣ ਹੋਣ, ਪ੍ਰਧਾਨ ਕੌਣ ਹੋਣ।
ਕਿਤੇ ਉਸ ਵਾਰੀ ਦੇ ਵਿੱਚ ਤੁਹਾਡਾ ਨੰਬਰ ਸਿਖਰ ਤੇ ਤਾਂ ਨਹੀਂ ਕਿਤੇ ਉਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਟਿੱਪਣੀ ਆਈ?
ਮੈਨੂੰ ਨਹੀਂ ਪਤਾ, ਅਗਰ ਇਹਦੇ ਕੋਲ ਕੋਈ ਜਾਣਕਾਰੀ ਆ ਤਾਂ ਹੋ ਸਕਦਾ ਤਾਂ ਹੀ ਉਹ ਤਿਲ ਮਿਲਾ ਰਹੇ ਨੇ, ਇਹਨਾਂ ਨੂੰ ਲੱਗਦਾ ਕਿਤੇ ਕੁਝ ਬਣ ਨਾ ਜਾਵੇ। ਚਲੋ ਉਹ ਪ੍ਰਮਾਤਮਾ ਅਕਾਲ ਪੁਰਖ ਆ ਬਣਾਉਣ ਵਾਲਾ। ਮੈਂ ਆਪਣਾ ਕੰਮ ਇਮਾਨਦਾਰੀ ਨਾਲ ਕਰ ਰਿਹਾ। ਜੋ ਮੈਨੂੰ ਬਤੌਰ ਆਪੋਜੀਸ਼ਨ ਦੇ ਇੱਕ ਮੈਂਬਰ ਦੀ ਰਿਸਪੌਂਸਿਬਿਲਿਟੀ ਮਿਲੀ ਆ, ਉਹ ਚਾਹੇ ਟੋਯੋਟਾ ਹਾਈਲੈਕਸ ਦਾ ਮੁਕੱਦਮਾ ਹੋਵੇ, ਠੱਗੀ ਠੋਰੀ ਕਮਿਸ਼ਨ 15 ਕਰੋੜ ਦਾ ਖਾਧਾ ਇਹਨਾਂ ਨੇ, ਚਾਹੇ ਉਹ ਕਟਾਰੂ ਚੱਕ ਦਾ ਮਸਲਾ ਹੋਵੇ, ਚਾਹੇ ਉਹ ਸਰਬਜੀਤ ਮਾਣੂਕੇ ਦਾ ਮਸਲਾ ਹੋਵੇ, ਚਾਹੇ ਉਹ ਗੈਰ ਕਾਨੂੰਨੀ ਮਾਈਨਿੰਗ ਦਾ ਮਸਲਾ ਹੋਵੇ, ਚਾਹੇ ਉਹ ਟਰਾਲੀ ਚੋਰੀਆਂ ਦਾ ਮਸਲਾ ਹੋਵੇ, ਚਾਹੇ ਉਹ ਵੋਟਾਂ ਚੋਰੀ ਦਾ ਮਸਲਾ ਹੋਵੇ, ਮੈਂ ਆਪਣਾ ਕੰਮ ਕਰ ਰਿਹਾ। ਪਾਰਟੀ ਨੇ ਬਣਾਉਣਾ, ਨਹੀਂ ਬਣਾਉਣਾ, ਕਦੋਂ ਬਣਾਉਣਾ, ਕਿਹਨੂੰ ਬਣਾਉਣਾ, I have nothing to do this.
ਪਰ ਉਹ ਕਹਿੰਦੇ ਕਿ ਸਾਰੇ ਪਾਸਵਰਡ ਸੁਖਪਾਲ ਖਹਿਰਾ ਦੇ ਮੇਰੇ ਕੋਲ ਨੇ, ਪ੍ਰਤਾਪ ਸਿੰਘ ਬਾਜਵਾ ਜੀ, ਮੈਨੂੰ ਪੁੱਛ ਲਿਓ ਇਹਨਾਂ ਦੀ ਕਮਜ਼ੋਰੀ ਕੀ ਹੈ, ਖਾਸੀਅਤ ਕੀ ਹੈ।
ਕਿਹੜਾ ਪਾਸਵਰਡ ਹੈ ਦੱਸੇ? ਇਹ ਤਾਂ ਪੱਥਰੀ ਚੋਰ ਸੀਗਾ, ਇਹ ਪੱਥਰੀ ਸ਼ਹੀਦ। ਜਦੋਂ ਮੇਰਾ ਲੀਡਰ ਆਫ ਆਪੋਜੀਸ਼ਨ ਦਾ ਕੇਜਰੀਵਾਲ ਨੇ ਟਵਿੱਟਰ ਤੇ ਮੈਨੂੰ ਲਾਇਆ, ਸਾਰੇ aam aadmi party ਦੇ ਕੇਡਰ ਵਿੱਚ ਹਾਹਾਕਾਰ ਮਚ ਗਈ ਸੀ। ਇਹ ਡਰਦਾ ਮਕਰਾ ਹੋ ਕੇ ਦਿੱਲੀ ਦੇ ਕਿਸੇ ਹਸਪਤਾਲ ਵਿੱਚ ਪੈ ਕੇ ਲੰਮਾ ਝੂਠਾ ਤੇ ਆਪਣੀ ਫੋਟੋ ਸ਼ੇਅਰ ਕਰਤੀ ਕਿ ਮੈਂ ਆਊਟ ਆਫ ਰੇਂਜ ਆ। ਆ ਹੁਣ ਇੰਨੇ ਵੱਡੇ ਹੜ੍ਹ ਆਏ, ਸਾਰੀ ਦੁਨੀਆ ਨੂੰ ਪਤਾ ਵਾ ਕਿ ਮਕਰਾ ਹੋ ਕੇ ਫੋਰਟਿਸ ਵਿੱਚ ਦਾਖਲ ਹੋ ਗਿਆ ਜਾ ਕੇ। ਸੋ ਦਿਸ ਪਰਸਨ, ਅੰਗਰੇਜ਼ੀ ਦਾ ਨਾ ਇੱਕ ਸ਼ਬਦ ਹੈ ਨਾਰਸਿਸਿਸਟ, ਇਹ ਹਉਮੈ ਦਾ ਭਰਿਆ ਹੋਇਆ ਬੰਦਾ ਅੰਦਰ, ਇਹਨੂੰ ਐਂ ਲੱਗਦਾ ਕਿ ਮੇਰੇ ਤੋਂ ਵੱਡਾ ਕੋਈ ਨਹੀਂਗਾ, ਬਾਕੀ ਤਾਂ ਐਵੇਂ ਕੀੜੇ ਮਕੌੜੇ ਫਿਰਦੇ ਨੇ।
ਪਰ ਇਹ ਸੁਖਪਾਲ ਖਹਿਰਾ ਵਰਸਸ CM ਮਾਨ ਦੀ ਲੜਾਈ ਹੈ, ਪੰਜਾਬ ਨੂੰ ਤਾਂ ਕੋਈ ਭਲਾ ਦੇ ਨਹੀਂ ਰਹੀ। ਕੱਲ ਦਾ ਸਾਰਾ ਸਮਾਂ ਵੀ ਇਹਦੇ ਤੇ ਵੇਸਟ ਹੋ ਗਿਆ, ਹੁਣ ਵੀ ਇਹੀ ਗੱਲਾਂ ਹੋ ਰਹੀਆਂ।
ਸੰਦੀਪ, ਇਹ ਤਾਂ ਲੀਡਰ ਆਫ the house ਨੇ ਦੇਖਣਾ ਕਿ ਹਾਊਸ ਕਿਵੇਂ ਚਲਾਉਣਾ ਵਾ। ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ, ਉਹ ਬੈਠੇ ਹੁੰਦੇ ਸੀ, ਅਸੀਂ ਵੈਲ ਵਿੱਚ ਜਾ ਕੇ 2-2 ਘੰਟੇ ਰੌਲਾ ਪਾਇਆ ਵਾ aam aadmi party ਦੇ MLA ਨੇ। ਆ ਵਿੱਚੇ ਸਾਰੇ ਸੀ, ਚੀਮੇ ਵਗੈਰਾ, ਅਮਨ ਅਰੋੜਾ ਵਗੈਰਾ, ਸਾਰੇ ਮੇਰੇ ਨਾਲ ਹੀ ਹੁੰਦੇ ਸੀਗੇ। ਮੈਂ ਲੀਡਰ ਆਫ ਆਪੋਜੀਸ਼ਨ ਬੈਠੇ ਰਿਹਾ ਸੀ ਉੱਥੇ, ਕਦੀ ਨਹੀਂ ਸੀ ਉਹਨੇ ਕੁਝ ਕਿਹਾ। ਇਹ ਤਾਂ 100 ਵਾਰੀ ਕੁਰਸੀ ਤੋਂ ਖੜਾ ਹੁੰਦਾ ਵਾ, ਤੂੰ ਪਜਾਮੀ ਕਿਉਂ ਪਾਈ ਆ, ਤੂੰ ਕਨਵੈਂਟ ਚ ਕਿਉਂ ਪੜਿਆ ਵਾ, ਤੂੰ ਆਪਣੇ ਪਿਓ ਦਾ ਨਾਮ ਕਿਉਂ ਲੈਣਾ ਵਾ? ਇਹ ਕੋਈ ਗੱਲਾਂ ਨਹੀਂ ਕਰਨ ਵਾਲੀਆਂ। Who is wasting the time of the house? 100% Bhagwant Singh Mann ਜ਼ਿੰਮੇਵਾਰ। ਤੁਸੀਂ ਆਮ ਲੋਕਾਂ ਦੀ ਕਚਹਿਰੀ ਜਾ ਕੇ ਪੁੱਛ ਲਓ। ਅੱਛਾ, ਜੇ ਮੈਨੂੰ ਟਾਈਮ ਦੇ ਦਿੰਦੇ, ਮੈਂ 5 ਮਿੰਟ 7 ਮਿੰਟ ਬੋਲ ਲੈਂਦਾ ਵੱਧ ਤੋਂ ਵੱਧ, ਤੇ ਮੈਂ ਬੀਜੇਪੀ ਦੇ ਖਿਲਾਫ ਹੀ ਬੋਲਣਾ ਸੀ। ਮੈਂ ਤਾਂ ਇਹ ਬੋਲਣਾ ਸੀਗਾ ਕਿ ਸਾਡੇ ਦੇਸ਼ ਦੀ ਫੈਡਰਲ ਢਾਂਚੇ ਤੇ ਡਾਕਾ ਵਾ, ਇਹਨਾਂ ਨੇ ਸਾਡੇ ਸੂਬਿਆਂ ਦੇ ਅਧਿਕਾਰ ਖੋਹ ਲਏ। ਪਹਿਲਾਂ ਇਹਨਾਂ ਨੇ ਸਾਡੀ ਐਜੂਕੇਸ਼ਨ ਲੈ ਗਏ, ਅੱਜ ਆਪਣੀ ਐਜੂਕੇਸ਼ਨ ਅਸੀਂ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ ਕਿ ਸਾਡੇ ਸਾਹਿਬਜ਼ਾਦੇ ਕੌਣ ਸੀ। ਉਹ ਗੱਲ ਅਲੱਗ ਹੈ ਕਿ ਆਪਣੇ ਘਰਾਂ 'ਚ ਆਪਾਂ ਆਪਣੀ ਤਾਲੀਮ ਦੇ ਰਹੇ ਬੱਚਿਆਂ ਨੂੰ, ਸੋਸ਼ਲ ਮੀਡੀਆ ਤੋਂ ਪੜ੍ਹ ਰਹੇ ਨੇ ਵਿਚਾਰੇ। ਸਕੂਲਾਂ ਵਿੱਚ ਤਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਨਹੀਂ ਦੱਸਿਆ ਜਾ ਰਿਹਾ, ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ ਬਾਰੇ, ਦੀਵਾਨ ਟੋਡਰਮਲ ਕੌਣ ਸੀ, ਸ਼ੇਰ ਮੁਹੰਮਦ ਖਾਨ ਨੇ ਹਾਂ ਦਾ ਨਾਰਾ ਕਿਉਂ ਮਾਰਿਆ, ਭਾਈ ਜੈਤਾ ਜੀ ਦਾ ਕੀ ਕੰਟਰੀਬਿਊਸ਼ਨ ਸੀ, ਭਾਈ ਜੀਵਨ ਸਿੰਘ ਦੀ ਕੀ ਕੰਟਰੀਬਿਊਸ਼ਨ ਸੀ, ਗਰਜਾ ਸਿੰਘ ਬੂਤਾ ਸਿੰਘ ਕੌਣ ਆ, ਮਹਿਤਾਬ ਸਿੰਘ ਸੁੱਖਾ ਸਿੰਘ ਕੌਣ ਆ, ਨੋਬਡੀ ਨੋਜ਼ ਦਿਸ.
ਇਹ ਸਾਰੀਆਂ ਤੁਹਾਡੀਆਂ ਗੱਲਾਂ ਜਾਇਜ਼ ਆ, ਪਰ ਇੰਨਾ ਸਮਾਂ ਕਾਂਗਰਸ ਨੇ ਵੀ ਰਾਜ ਕੀਤਾ, ਉਹ ਕਿਉਂ ਨਹੀਂ ਸਿਲੇਬਸ ਦਾ ਹਿੱਸਾ ਬਣਾ ਸਕੇ?
ਨਹੀਂ, ਉਹੀ ਮੈਂ ਤੁਹਾਨੂੰ ਕਹਿ ਰਿਹਾ ਕਿ over a period of time ਇਸ ਫੈਡਰਲ ਢਾਂਚੇ ਨੂੰ ਕਮਜ਼ੋਰ ਕੀਤਾ ਗਿਆ ਵਾ, ਮਗਰਲੀਆਂ ਸਰਕਾਰਾਂ ਨੇ ਵੀ ਕੀਤਾ ਵਾ।
ਹੂੰ ਹੂੰ
ਹੁਣ ਉਹ ਅੱਜ ਉਸ ਗੱਲ ਦਾ ਖਮਿਆਜ਼ਾ ਕਾਂਗਰਸ ਪਾਰਟੀ ਵੀ ਭੁਗਤ ਰਹੀ ਆ। ਅੱਜ ਕਾਂਗਰਸ ਪਾਰਟੀ ਫੈਡਰਲ ਢਾਂਚੇ ਦੀ ਗੱਲ ਕਰ ਰਹੀ ਆ।
ਹੂੰ
ਉਹਨਾਂ ਨੂੰ ਪਤਾ ਕਿ ਜੇ RSS ਨਾਲ ਲੜਾਈ ਲੜਨੀ ਆ, ਜਿਹੜਾ ਕੇਂਦਰੀਕਰਨ ਕਰ ਰਹੇ ਨੇ, ਕਿਉਂਕਿ ਇਹ ਦੇਸ਼ ਹੈਗਾ according to the constitution union of states, but ਇਹਨਾਂ ਨੇ ਉਹਨੂੰ ਯੂਨਿਟਰੀ ਬਣਾਤਾ।
ਹੂੰ ਜੀ, ਹੂੰ
ਅਸੀਂ ਤਾਂ ਗੱਲਾਂ ਸਾਰੀਆਂ ਵਿਧਾਨ ਸਭਾ 'ਚ ਮੈਂ ਇਹ ਕਰਨੀਆਂ ਸੀ, ਬਹੁਤ ਫਾਇਦਾ ਹੋਣਾ ਸੀ ਇਸ ਗੱਲ ਦਾ, ਦੂਰ ਤੱਕ ਗੱਲ ਜਾਣੀ ਸੀ ਕਿ ਅਸੀਂ 40% ਨਹੀਂ ਦੇ ਸਕਦੇ, ਅਸੀਂ ਤਾਂ ਗਲੋਰੀਫਾਈਡ ਮਿਊਨਿਸਪੈਲਿਟੀਆਂ ਵਾਂ, ਸਾਨੂੰ ਤਾਂ ਵਨ ਨੇਸ਼ਨ ਵਨ ਟੈਕਸ ਨੇ ਤਬਾਹ ਕਰਤਾ, GST ਨੇ ਸਾਡੇ ਟੈਕਸੇਸ਼ਨ ਲੈ ਗਏ ਨੇ।
ਹੂੰ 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 ਹੂੰ
ਇਹ ਸਾਰੀਆਂ ਗੱਲਾਂ ਅਸੀਂ ਉੱਥੇ ਕਰਨੀਆਂ ਸੀ, ਲੇਕਿਨ ਸਮਾਂ ਹੀ ਨਹੀਂ ਦਿੱਤਾ।
ਪਰ ਤੁਹਾਡੀਆਂ ਇਹ ਸਾਰੀਆਂ ਗੱਲਾਂ ਵਿੱਚੋਂ ਤੁਹਾਡਾ ਹੀ ਨੁਕਸ ਕੱਢ ਕੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪ੍ਰਚਾਰ ਕਰਦੇ ਆ ਹੋਰਨਾਂ ਸੂਬਿਆਂ 'ਚ, ਕਹਿੰਦੇ ਦੇਖੋ ਜੀ ਪ੍ਰਵਾਸੀਆਂ ਦੇ ਬਾਰੇ ਕੀ ਕੀ ਬਿਆਨ ਦੇ ਰਹੇ ਕਾਂਗਰਸ ਦੇ ਇੱਕ ਵਿਧਾਇਕ।
ਉਸ ਬਿਆਨ ਤੇ ਤਾਂ ਮੈਂ ਅੱਜ ਵੀ ਕਾਇਮ ਹਾਂ ਜੀ।
ਹੂੰ
ਉਹਦਾ ਕਾਰਨ ਆ, ਮੈਂ ਕਹਿ ਰਿਹਾ ਕਿ ਇੱਕ ਹਿਮਾਚਲ ਪ੍ਰਦੇਸ਼, ਗੁਜਰਾਤ, ਉੱਤਰਾਖੰਡ ਹੁਣ 2025 ਚ BJP rule status ਵਿੱਚ ਇਹ ਲਾਅ ਵਾ ਕਿ ਕੋਈ ਵੀ ਬਾਹਰੋਂ ਆਣ ਆਦਮੀ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਨਾ ਨੌਕਰੀ ਲੈ ਸਕਦਾ, ਨਾ ਵੋਟਰ ਬਣ ਸਕਦਾ, ਨਾ ਜ਼ਮੀਨ ਲੈ ਸਕਦਾ।
ਹੂੰ ਹੂੰ ਹੂੰ
ਤੇ ਇਹੀ ਕਾਨੂੰਨ ਅਸੀਂ ਪੰਜਾਬ ਲਈ ਚਾਹੁੰਦੇ ਹਾਂ।
ਹੂੰ
ਹੁਣ ਪ੍ਰਧਾਨ ਮੰਤਰੀ ਸਾਹਿਬ ਨੇ ਬਿਹਾਰ ਵਿੱਚ ਆ ਕੇ ਕਿਸੇ ਰੈਲੀ 'ਚ ਇਹ ਗੱਲ ਕਹੀ ਤਾਂ ਉਹ ਝੂਠ ਬੋਲ ਰਹੇ ਸੀ, ਕਿਉਂਕਿ ਗੁਜਰਾਤ ਵਿੱਚ ਕਾਨੂੰਨ ਲਾਗੂ ਆ।
ਹੂੰ
ਗੁਜਰਾਤ ਤਾਂ ਇਨਫੈਕਟ ਉਲਟਾ ਸਾਡੇ ਜਿਹੜੇ ਕੱਛ ਦੇ ਇਲਾਕੇ ਵਿੱਚ ਕਈ ਪੀੜ੍ਹੀਆਂ ਪਿੱਛੇ ਕਿਸਾਨ ਜਿਨ੍ਹਾਂ ਨੇ ਜ਼ਮੀਨ ਆਬਾਦ ਕੀਤੀ, ਜੰਗਲ, ਉਹ ਕੱਢ ਕੇ ਬਾਹਰ ਮਾਰਤੇ ਉਹਨਾਂ ਨੇ।
ਹੂੰ
ਤੇ ਪੰਜਾਬ ਦੇ ਵਿੱਚ ਇਹ ਲਾਅ ਚਾਹੀਦਾ ਸੀਗਾ। ਅੱਜ ਭਗਵੰਤ ਮਾਨ ਕੱਲ ਕਹਿ ਰਹੇ ਸੀ ਨਾ 56,000 ਨੌਕਰੀਆਂ ਦਿੱਤੇ, ਇਹਨੂੰ ਕਹ ਵਾਈਟ ਪੇਪਰ ਜਾਰੀ ਕਰੇ।
ਹੂੰ
ਪਹਿਲੀ ਗੱਲ ਤਾਂ 56,000 ਨੌਕਰੀਆਂ ਮਿਲੀਆਂ ਨਹੀਂ, ਸ਼ਾਇਦ ETT ਦੇ ਬੈਠੇ ਨੇ ਧਰਨੇ ਤੇ ਜੀ, ਕਈ ਦਿਨਾਂ ਦੇ ਬੈਠੇ ਨੇ।
ਹੂੰ
ਨਰੇਗਾ ਦੇ ਕੱਲ ਧਰਨਾ ਮਾਰਿਆ, ਉਹਨਾਂ ਨੇ ਕਿਹਾ 2100 ਮੁਲਾਜ਼ਮ ਪਿਛਲੇ 18 ਸਾਲ ਤੋਂ ਕੰਮ ਕਰ ਰਹੇ ਸੀ ਨਰੇਗਾ ਦੇ ਕੱਚੇ, ਉਹ ਤਾਂ ਪੱਕੇ ਕੀਤੇ ਨਹੀਂ ਗਏ।
ਹੂੰ ਹੂੰ ਪਰ ਉਹਨਾਂ ਨੂੰ ਮੌਕਾ ਦਿੱਤਾ ਅੰਦਰ ਵਿਧਾਨ ਸਭਾ ਦੇ ਬੋਲਣ ਦਾ।
56 ਆਏ, ਮੌਕਾ ਹੀ ਦਿੱਤਾ ਵਿਚਾਰਿਆਂ ਨੂੰ, ਪੱਕੇ ਨਹੀਂ ਨਾ ਕੀਤਾ ਜੀ।
ਹੂੰ
56,000 ਕਿੱਥੇ ਹੈ ਲਿਸਟ? ਇਹ ਵਾਈਟ ਪੇਪਰ ਜਾਰੀ ਕਰੇ, ਕੈਂਡੀਡੇਟ ਦਾ ਨਾਮ, ਐਡਰੈਸ ਅਤੇ ਪੋਸਟ, ਤੁਹਾਨੂੰ ਪਤਾ ਲੱਗ ਜੂ ਸਾਰੀਆਂ ਨੌਕਰੀਆਂ।
ਹੂੰ ਹੂੰ
ਪਹਿਲੀ ਗੱਲ ਤਾਂ 56,000 ਦਿੱਤੀਆਂ ਨੇ, ਝੂਠ ਬੋਲਦੇ ਨੇ,
ਪਰ ਪ੍ਰਚਾਰ 'ਚ ਤਾਂ ਸਭ ਤੋਂ ਪਹਿਲਾ ਇਸ਼ਤਿਹਾਰ ਇਹੀ ਹੁੰਦਾ ਕਿ ਨੌਕਰੀਆਂ ਦਿੱਤੀਆਂ।
ਝੂਠ ਬੋਲਦੇ ਨੇ, ਝੂਠ ਬੋਲਦੇ ਨੇ। ਜੇ ਵਾਈਟ ਪੇਪਰ ਜਾਰੀ ਕਰਨਗੇ ਐਡਰੈਸ ਤੇ ਕੈਂਡੀਡੇਟ ਦੇ ਨਾਮ ਸਮੇਤ, ਫਿਰ ਮੰਨਾਂਗੇ ਅਸੀਂ, ਕਿਉਂਕਿ ਮੇਰੇ ਹਿਸਾਬ ਨਾਲ ਅਗਰ ਨੌਕਰੀਆਂ ਕੁਝ ਮਿਲੀਆਂ ਵੀ ਨਹੀਂ ਤਾਂ ਉਹ ਸਾਰੀਆਂ ਰਾਜਸਥਾਨ, ਦਿੱਲੀ, ਹਰਿਆਣੇ ਦੇ ਲੋਕ ਲੈ ਗਏ ਨੇ, ਕਿਉਂਕਿ ਸਾਡੇ ਕੋਲ ਡੋਮਿਸਾਈਲ ਦਾ ਆ ਜਿਹੜਾ ਕਾਨੂੰਨ ਮੈਂ ਵਿਧਾਨ ਸਭਾ ਦੇ ਸਪੀਕਰ ਦੇ ਟੇਬਲ ਤੇ 2023 ਦਾ ਰੱਖਿਆ, ਅੱਜ ਤੱਕ ਉਸ ਬਿੱਲ ਨੂੰ ਕਿਤੇ ਇਹਨਾਂ ਨੇ ਕੰਸੀਡਰ ਨਹੀਂ ਕੀਤਾ ਜੀ।
ਹੂੰ ਹੂੰ ਇਹ aam aadmi party ਤੁਹਾਡੇ ਕੱਟੜ ਵਿਰੋਧੀਆਂ ਨੇ ਤਾਂ ਕੀ ਇਸ ਨੂੰ ਮੰਨਣਾ ਹੈ? ਤੁਹਾਡੇ ਆਪ ਦੇ ਪਾਰਟੀ ਦੇ ਵਿਧਾਇਕ ਜਾਂ MP ਆ ਜਿਹੜੇ ਉਹ ਕਹਿ ਦਿੰਦੇ ਆ ਸੁਖਪਾਲ ਖਹਿਰਾ ਦਾ ਨਿੱਜੀ ਬਿਆਨ ਹੈ।
ਦੇਖੋ, ਗੱਲ ਇਹ ਆ ਕਿ ਇਸ ਬਿਆਨ ਨੂੰ, ਇਸ ਬਿੱਲ ਨੂੰ ਜਿੱਦਣ ਦੇਣ ਗਏ ਅਸੀਂ, ਮੇਰੇ ਨਾਲ Pratap Singh Bajwa leader of opposition ਗਏ ਨੇ।
ਹੂੰ ਹੂੰ
ਅਸੀਂ ਇਸ ਗੱਲ ਦੇ ਉੱਤੇ ਬਹਿਸ ਕੀਤੀ ਪਹਿਲਾਂ CLP ਦੇ ਵਿੱਚ, ਮੇਰੇ ਨਾਲ MLA Sukhwinder Singh ਸੁਖ ਸਰਕਾਰੀਆ ਗਏ ਨੇ, ਅਸੀਂ ਉੱਥੇ ਆਫੀਸ਼ੀਅਲੀ ਦੇ ਕੇ ਗਏ।
ਹੂੰ ਹੂੰ
ਔਰ ਮੈਂ ਤਾਂ ਕਹਿੰਦਾ ਕਿ ਬਹਿਸ ਕਰਾ ਲਿਓ, ਲੈ ਐਂ ਕਰੋ, ਇਹਨਾਂ ਨੂੰ ਕੋਈ ਇੰਟਰੋਡਿਊਸ ਕਰਨ ਬਿੱਲ, 117 ਮੈਂ ਬੰਦਿਆਂ ਤੋਂ ਵੋਟਾਂ ਪਵਾ ਲਓ, ਜੇ ਹਾਰ ਜੂ ਬਿੱਲ ਤਾਂ ਮੈਂ ਘਰ ਬਹਿ ਜਾਊਂਗਾ, ਛੱਡ ਦੂੰਗਾ।
ਹੂੰ ਹੂੰ ਹੂੰ
ਨਾਲੇ ਪਤਾ ਲੱਗ ਜੂ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਹਿਤੈਸ਼ੀ ਕਿਹੜੇ ਨੇ, ਭਾਵੇਂ ਉਹ ਕਾਂਗਰਸ 'ਚ ਆ, ਭਾਵੇਂ ਅਕਾਲੀ 'ਚ ਆ, ਭਾਵੇਂ BJP 'ਚ ਆ, ਭਾਵੇਂ ਆਮ ਆਦਮੀ 'ਚ ਆ।
ਹੂੰ ਹੂੰ ਤੁਸੀਂ ਕਹਿੰਦੇ ਹੋ ਜੀ ਮੇਰੀ ਗੱਲ ਦੇ ਵਿੱਚ ਦਮ ਨਾ ਹੋਇਆ ਤੇ ਮੈਂ ਚੁੱਪ ਕਰ ਜੂ।
ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਕਿ ਸਾਡੇ MLA। ਛੱਡ ਦੂੰਗਾ, ਪਰ ਉਹਨੂੰ At least introduce the bill and put it to vote.
ਹੂੰ ਹੂੰ
ਬਿਨਾਂ ਵੋਟ ਤੋਂ, ਬਿਨਾਂ ਇੰਟਰੋਡਕਸ਼ਨ ਤੋਂ ਤੁਸੀਂ ਕਹੀ ਜਾਂਦੇ ਆ ਨਿੱਜੀ ਮਾਮਲਾ, ਨਿੱਜੀ ਮਾਮਲਾ। ਮੇਰਾ ਅਧਿਕਾਰ ਹੈ, ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰ ਸਕਦਾ, ਮੈਂ ਕੀਤਾ ਹੋਇਆ ਵਾ।
ਹੂੰ
So I have done my duty. Waheguru ਕਰੇ ਸਾਡੀ ਸਰਕਾਰ ਬਣੇ, ਇਹ ਬਿੱਲ ਅਵਸ਼ ਪਾਸ ਕਰਾਵਾਂਗੇ, ਕਿਉਂਕਿ ਅਦਰਵਾਈਜ਼ ਸਾਡੀ ਡੈਮੋਗ੍ਰਾਫੀ ਨਹੀਂ ਬਚਣੀ, ਸਾਡੀ ਆਬਾਦੀ ਦਾ ਸੰਤੁਲਨ ਨਹੀਂ ਬਚਣਾ, ਸਾਡੀ ਪੱਗ ਤੇ ਸਾਡੀ ਪਹਿਚਾਨ ਤੇ ਸਾਡੀ ਜ਼ੁਬਾਨ ਨਹੀਂ ਬਚਣੀ, ਕਿਉਂਕਿ ਐਡੇ ਵੱਡੇ ਪੱਧਰ ਦੇ ਉੱਤੇ ਗੈਰ ਪੰਜਾਬੀ ਪੰਜਾਬ ਚ ਆ ਰਹੇ।
ਹੂੰ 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 ਹੂੰ
ਮੈਂ ਉਹਨਾਂ ਦੇ ਖਿਲਾਫ ਨਹੀਂਗਾ।
ਹੂੰ
ਹਿਮਾਚਲ ਵਿੱਚ ਤੁਸੀਂ ਮੈਨੂੰ ਜ਼ਮੀਨ ਲੈ ਕੇ ਦਿਖਾਓ, ਅਗਰ ਕਿਸੇ ਨੇ ਆਉਣਾ ਸਾਡੀਆਂ ਕਾਨੂੰਨੀ ਸ਼ਰਤਾਂ ਪੂਰੀਆਂ ਕਰੋ।
ਹੂੰ
ਜਿਵੇਂ ਸਾਡੇ ਬੱਚੇ ਕੈਨੇਡਾ ਜਾਂਦੇ, PR ਲੈਂਦੇ ਨੇ, ਉਹ ਸ਼ਰਤ ਆ, ਕਈ ਸਾਲ ਲੱਗਦੇ ਨੇ, ਸ਼ਰਤ ਆ।
ਹੂੰ ਕਈ ਸਾਲ ਲੱਗ ਜਾਂਦੇ ਆ।
ਇਵੇਂ ਹੀ ਅਸੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਾਇਆ ਜਾਏ। ਇਹ 'ਚ ਮੈਂ ਕੀ ਮਾੜੀ ਗੱਲ ਕਹਿਣਾ ਜੀ?
ਜੇ ਤੁਸੀਂ ਪੰਜਾਬ ਦੇ ਸਾਰੇ ਮੁੱਦਿਆਂ ਦੀ ਗੱਲ ਕਰਦੇ ਹੋ ਤੇ ਕਾਂਗਰਸ ਹੈ ਜਿਹੜੀ ਸੜਕ ਦੇ ਅੰਦਰ, ਸੈਸ਼ਨ ਦੇ ਅੰਦਰ ਕਦੇ ਇਸ ਤਰ੍ਹਾਂ ਦਿਖੀ ਨਹੀਂ ਸਟਰੋਂਗਲੀ ਕਿ ਵਾਕਈ ਸਰਕਾਰ ਨੂੰ, ਸੱਤਾ ਧਿਰ ਨੂੰ ਗੋਡਿਆਂ ਭਰਨੇ ਕਰ ਲਿਆ ਹੋਵੇ। ਇਹ ਪਤਾ ਨਹੀਂ ਕਿਉਂ।
ਮੇਰਾ ਖਿਆਲ ਹੈ ਕਿ ਇੱਕ ਨਾ ਇਹਨਾਂ ਨੇ ਪੰਜਾਬ ਦੇ ਵਿੱਚ ਬਦਲਾਖੋਰੀ ਬਹੁਤ ਕੀਤੀ ਹੈ।
ਹੂੰ
ਇਹਨਾਂ ਨੇ BJP ਤੇ ਮੋਦੀ ਦੀ ED ਤੇ CBI ਦਾ ਰਿਕਾਰਡ ਤੋੜਿਆ। ਇਹਨਾਂ ਨੇ ਬਹੁਤ ਝੂਠੇ ਪਰਚੇ ਕੀਤੇ ਨੇ ਦਰਜ, 5 ਤਾਂ ਮੇਰੇ ਤੇ ਕੀਤੇ ਨੇ ਜੀ।
ਹੂੰ
ਹੁਣ ਪਰਚੇ ਦੇ ਕੱਲ੍ਹ ਦੇ ਅੱਜ ਫੇਰ ਲੱਗੇ ਹੋਏ ਨੇ।
ਹੂੰ
I have already got information, ਕਿਉਂਕਿ ਕੱਲ੍ਹ ਦਾ ਮੇਰਾ ਵਿਰੋਧ ਨਹੀਂ ਜਰ ਸਕੇ, ਆਪਣੀ ਬੇਇੱਜ਼ਤੀ ਮਹਿਸੂਸ ਕਰਦੇ ਨੇ ਤੇ ਹੁਣ ਪਰਚਾ ਕਰਨਗੇ।
ਹੂੰ
ਇਹ ਸਰਕਾਰ ਹੀ ਪਰਚੇ ਤੇ ਖਰਚੇ ਦੀ ਆ, ਜਿਹੜਾ ਬੋਲਦਾ ਪਰਚੇ ਕਰਦੇ ਨੇ। ਖਰਚਾ ਤੁਸੀਂ ਦੇਖ ਲਿਆ ਕਿ ਖੰਭਾ ਨਹੀਂ ਛੱਡਿਆ, ਕੋਈ ਦੇਸ਼ ਦੀ ਅਖਬਾਰ ਨਹੀਂ ਛੱਡੀ, ਸਿਨੇਮਾ ਹਾਲ ਨਹੀਂ ਛੱਡੇ।
ਤਾਂ ਬਹੁਤੇ ਜਿਹੜੇ ਵਿਰੋਧੀ ਕਾਂਗਰਸੀ ਡਰੇ ਹੋਏ ਆ ਪਰਚਿਆਂ ਕਰਕੇ।
ਇਕੱਲੇ ਕਾਂਗਰਸ ਹੀ ਨਹੀਂ ਜੀ, ਸਾਰੀ ਆਪੋਜੀਸ਼ਨ ਡਰਦੀ ਆ ਜੀ, ਔਰਤਾਂ ਤੱਕ ਜਾ ਰਹੇ ਨੇ ਜੀ।
ਹੂੰ
ਸਮਝ ਗਏ ਨਾ ਤੁਸੀਂ? ਉਹ ਕੰਚਨਪ੍ਰੀਤ ਨੂੰ ਅਰੈਸਟ ਕੀਤਾ, ਉਹਦਾ ਅਦਾਲਤ ਨੇ ਛਡਾਇਆ।
ਹੂੰ
They not even sparing ladies.
ਹੂੰ
ਸੋ ਇਸ ਤਰ੍ਹਾਂ ਦੀ ਸਰਕਾਰ ਤੋਂ ਹਰ ਇੱਕ ਡਰਦਾ ਜੀ।
ਹੂੰ
ਕੋਈ ਇਹਨਾਂ ਨੇ ਪੱਤਰਕਾਰ ਨਹੀਂ ਛੱਡਿਆ, ਕੋਈ ਇਹਨਾਂ ਨੇ ਕਾਰਕੁਨ ਨਹੀਂ ਛੱਡੇ, ਮਾਲਵਿੰਦਰ ਸਿੰਘ ਮਾਲੀ ਵਰਗੇ।
ਹੂੰ ਹੂੰ
ਤੋ ਇਸ ਕਰਕੇ ਦਹਿਸ਼ਤ ਦਾ ਮਾਹੌਲ ਹੈ। ਤੁਸੀਂ 27 ਆ ਲੈਣ ਦਿਓ, 27 ਦਾ ਚੋਣ ਜਾਬਤਾ ਲੱਗ ਲੈਣ ਦਿਓ, ਦੇਖੋ ਇਹਨਾਂ ਦੀਆਂ ਧੱਜੀਆਂ ਕਿਵੇਂ ਉੱਡਦੀਆਂ ਪੰਜਾਬ ਦੇ ਵਿੱਚ।
ਹੂੰ
ਇਹ ਉਹ ਪਾਰਟੀ ਆ ਜਿਹੜੀ ਜਿਵੇਂ ਆਈ ਸੀ ਉਵੇਂ ਹੀ ਲੋਕੀ ਇਹਨੂੰ ਰਿਜੈਕਟ ਕਰਨਗੇ।
ਹੂੰ
ਇੱਕ ਵਾਰ ਨਾ ਇਦਾਂ ਇੰਡੀਅਨ ਪੋਲੀਟੀਕਲ ਸਿਸਟਮ ਵਿੱਚ ਸਭ ਤੋਂ ਸ਼ਾਰਟੈਸਟ ਲਾਈਫ ਦੀ ਪਾਰਟੀ ਆ ਅਸਾਮ ਗਣ ਪਰਿਸ਼ਦ, AGP।
ਹੂੰ
Assam ਦੀ ਸਟੂਡੈਂਟ ਮੂਵਮੈਂਟ 'ਚ ਉੱਠੀ ਸੀ, ਮਿਸਟਰ ਮੋਹੰਤਾ ਉਹਦੇ CM ਬਣੇ, ਥੋੜੀ ਦੇਰ ਰਹੇ ਤੇ ਚਲੇ ਗਏ, ਮੁੜ ਕੇ ਅੱਜ ਤੱਕ ਉਹ ਪਾਰਟੀ ਰਾਈਟ ਆਫ ਹੀ ਹੋ ਗਈ ਹੈ। ਇਹ ਉਧਰ ਨੂੰ ਜਾ ਰਹੇ ਨੇ ਕਿਉਂਕਿ ਇਹਨਾਂ ਨੇ ਆਪਣੀ ਕਿਸੇ ਗੱਲ ਦਾ ਸੁਧਾਰ ਨਹੀਂ ਕੀਤਾ।
ਹੂੰ
ਇਹਨਾਂ ਨੇ VIP culture ਹਟਾਉਣ ਦੀ ਗੱਲ ਕੀਤੀ ਸੀ, ਇਹ ਮੁੱਕਰ ਗਏ।
ਹੂੰ
ਇਹਨਾਂ ਨੇ ਕਿਹਾ ਅਸੀਂ ਕਰਪਸ਼ਨ ਹਟਾਵਾਂਗੇ, ਇਹ ਮੁੱਕਰ ਗਏ। ਇਹਨਾਂ ਨੇ ਕਿਹਾ ਅਸੀਂ ਨਸ਼ੇ ਹਟਾਵਾਂਗੇ, ਮੁੱਕਰ ਗਏ। ਇਹਨਾਂ ਨੇ ਉਲਟਾ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕੀਤੀਆਂ, ਇਹਨਾਂ ਨੇ ਵੋਟਾਂ ਚੋਰੀ ਕੀਤੀਆਂ, ਜੋ ਮੈਂ ਗੱਲਾਂ ਪਹਿਲਾਂ ਕਹੀਆਂ।
ਹੂੰ
ਇਸ ਕਰਕੇ ਇਹ ਹਰ ਆਪਣੇ ਵਾਅਦੇ ਤੋਂ ਮੁੱਕਰੇ ਹੋਏ ਨੇ and they will have the shortest life. Mark my words on television that this party will be deregistered after as a national party after 2027 results.
ਹੂੰ ਹੂੰ ਇਹ ਤਾਂ ਚਲੋ ਤੁਹਾਡੀ ਰਾਏ ਆ, ਉਹ ਤਾਂ 32 ਦਾ CM ਕੌਣ ਹੋਊਗਾ ਇਹ ਵੀ ਸੋਚੀ ਬੈਠੇ ਆ aam aadmi party ਵਾਲੇ। <laughs> ਮੈਂ ਇੱਕ ਤੁਹਾਡੇ ਤੋਂ ਇਹ ਵੀ ਟਿੱਪਣੀ ਲੈਣਾ ਚਾਹੁੰਦਾ ਕਿ ਪਿੱਛੇ ਜੇ ਇੱਕ ਬੜੀ ਗੱਲ ਉੱਠੀ, ਹੁਣ ਉਹ ਚਰਚਾ ਘਟੀ ਹੈ ਪਰ ਚੱਲ ਉਸੇ ਤਰ੍ਹਾਂ ਰਿਹਾ ਪੰਜਾਬ 'ਚ, ਕਿ ਪੰਜਾਬ ਪੁਲਿਸ ਸਟੇਟ ਬਣ ਗਿਆ, ਪੁਲਿਸ ਦੇ ਹੱਥ ਪਾਵਰਾਂ ਇੰਨੀਆਂ ਜ਼ਿਆਦਾ ਹੈ ਹੁਣ ਇਹ ਵੀ ਗੱਲ ਇੱਕ ਸਾਹਮਣੇ ਆ ਰਹੀ ਹੈ ਕਿ ਜਦੋਂ ਦਿਲ ਕਰਦਾ ਕੋਈ ਨਾ ਕੋਈ ਅਫਸਰ ਸਸਪੈਂਡ ਹੁੰਦਾ ਦਿਖਦਾ, ਡਿਸਮਿਸ ਹੁੰਦਾ ਦਿਖਦਾ। ਡਿਸਮਿਸ ਤਾਂ ਖੈਰ ਨਹੀਂ ਹੋਇਆ, ਸਸਪੈਂਸ਼ਨ ਬਹੁਤ ਹੋਈ। ਇਹ ਜਿਹੜਾ ਵਰਤਾਰਾ, ਇਹਨੂੰ ਤੁਸੀਂ ਕਿਵੇਂ ਐਨਾਲਿਸਿਸ ਕਰਦੇ ਹੋ?
ਇਹ ਪੁਲਿਸ ਦਾ, ਇਹਨੂੰ ਸਿਆਸੀਕਰਨ ਕਹਿੰਦੇ ਨੇ ਬਹੁਤ ਦੱਬ ਕੇ। ਜਿਹੜਾ ਅਫਸਰ ਇਹਨਾਂ ਦੇ ਆਖੇ ਗਲਤ ਕੰਮ ਕਰਨ ਨੂੰ ਤਿਆਰ ਨਹੀਂ ਹੁੰਦਾ, ਉਹਨੂੰ ਇਹ ਸਸਪੈਂਡ ਕਰ ਦਿੰਦੇ ਨੇ। ਤਿੰਨ ਚੀਫ ਡਾਇਰੈਕਟਰ ਵਿਜੀਲੈਂਸ ਇਹਨਾਂ ਨੇ ਹਟਾਏ ਜਾਂ ਸਸਪੈਂਡ ਕੀਤੇ। ਇੱਕ ਮਨਿੰਦਰ ਸਿੰਘ ਇਸ ਲਈ ਸਸਪੈਂਡ ਕੀਤਾ, ਆਈਪੀਐਸ ਅਫਸਰ ਮਜੀਠੇ ਤੋਂ, ਕਿਉਂਕਿ ਉਹਨੇ ਕੰਚਨਪ੍ਰੀਤ ਨੂੰ ਅਰੈਸਟ ਕਰਨ ਤੋਂ ਮਨਾ ਕਰਤਾ। I am told ਕਿ ਹੁਣ ਜਿਹੜਾ ਸਸਪੈਂਡ ਕੀਤਾ ਵਿਜੀਲੈਂਸ ਦਾ ਐਸਐਸਪੀ ਅੰਮ੍ਰਿਤਸਰ ਦਾ, ਉਹ ਲਖਵਿੰਦਰ ਸਿੰਘ, ਉਹਨੇ ਸ਼ਾਇਦ ਬਿਕਰਮ ਮਜੀਠੀਆ ਦੀ ਵਾਈਫ ਨੂੰ ਅਰੈਸਟ ਕਰਨ ਤੋਂ ਮਨਾ ਕੀਤਾ, ਸਸਪੈਂਡ ਕਰਤਾ।
ਲਖਵਿੰਦਰ ਸਿੰਘ, ਇਹ ਤੁਹਾਡਾ ਅੰਦਾਜ਼ਾ?
ਮੇਰੀ ਇਨਫੋਰਮੇਸ਼ਨ ਵੀ ਆ। ਇਸੇ ਤਰ੍ਹਾਂ ਨਾਲ ਇਹ ਪੁਲਿਸ ਨੂੰ ਇੰਨਾ ਕੁ ਜ਼ਿਆਦਾ ਇਹਨਾਂ ਨੇ ਹਾਈਜੈਕ ਕਰ ਲਿਆ, ਔਰ ਅਫਸੋਸ ਨਾਲ ਕਿ ਪੁਲਿਸ ਵਿੱਚ ਚੰਗੇ ਅਫਸਰ ਵੀ ਬਹੁਤ ਨੇ, ਪਰ ਮਾੜੇ ਹੁੰਦੇ ਨੇ ਜਿਹੜੇ ਆਪਣੀ ਗਰਦਨ ਦਿੰਦੇ ਨੇ ਕਿ ਸਾਡੇ ਤੋਂ ਕਰਾ ਲਓ ਕੰਮ ਤੁਸੀਂ, ਅਸੀਂ ਕਰਨ ਨੂੰ ਤਿਆਰ ਹਾਂ।
ਪਰ ਅੰਮ੍ਰਿਤਸਰ ਵਿਜੀਲੈਂਸ ਦੇ ਜਿਹੜੇ ਅਫਸਰ ਦੀ ਤੁਸੀਂ ਰੀਸੈਂਟਲੀ ਗੱਲ ਕਰਦੇ ਹੋ, ਉੱਥੇ ਤਾਂ ਇੱਕ ਵੱਡੀ ਹੈਡਲਾਈਨ ਚੱਲ ਰਹੀ ਹੈ ਕਿ 50-55 ਕਰੋੜ ਦਾ ਇੱਕ ਘਪਲਾ ਸੀ, ਕਾਰਵਾਈ ਨਹੀਂ ਸੀ ਕਰ ਰਹੇ ਭ੍ਰਿਸ਼ਟਾਚਾਰੀਆਂ ਦੇ ਖਿਲਾਫ, ਇਸ ਕਰਕੇ ਸਸਪੈਂਡ ਕੀਤਾ।
ਮੰਨ ਲਿਆ ਇੱਕ ਮਿੰਟ ਵਾਸਤੇ, ਲੇਕਿਨ ਇਹਦੇ 'ਚ ਇਹ ਵੀ ਕਾਰਨ ਆ ਰਿਹਾ ਕਿ ਇਹ ਉਹਨੂੰ ਮਜੀਠੀਆ ਦੀ ਵਾਈਫ ਨੂੰ ਅਰੈਸਟ ਕਰਨ ਤੋਂ ਇਨਕਾਰੀ ਹੋ ਰਿਹਾ ਸੀਗਾ। ਤਾਂ ਦੂਜਾ ਬਹਾਨਾ ਤਾਂ ਬਣ ਹੀ ਜਾਊ ਐਵੇਂ, ਜਿੱਦਾਂ ਮਨਿੰਦਰ ਸਿੰਘ ਨੂੰ ਕਹਿ ਦਿੱਤਾ ਕਿ ਡਰੱਗਸ ਨਹੀਂ ਕੰਟਰੋਲ ਕੀਤੇ ਜੀ, ਤੇ ਸੌਰੀ ਗੈਂਗਸਟਰ ਨਹੀਂ ਕੰਟਰੋਲ ਕੀਤੇ, ਤੇ 2 ਦਿਨ ਬਾਅਦ ਬੰਗਿਆਂ 'ਚ ਗੋਲੀ ਚੱਲ ਜਾਂਦੀ, 50 ਗੋਲੀਆਂ ਚੱਲੀਆਂ ਸ਼ਰੇਆਮ ਦਿਨ ਦਿਹਾੜੇ, ਉਹਦੇ ਐਸਐਸਪੀ ਦੇ ਖਿਲਾਫ ਤਾਂ ਕੋਈ ਐਕਸ਼ਨ ਨਹੀਂ ਹੋਇਆ।
ਗੈਂਗਸਟਰ
So this is pick and choose, selective. ਇਹਨਾਂ ਨੇ ਇੱਕ ਪੁਲਿਸ ਨੂੰ ਆਪਣੀ ਨਿੱਜੀ ਫੌਜ ਦੀ ਤਰ੍ਹਾਂ ਬਣਾ ਲਿਆ ਵਾ, ਔਰ ਜਿਹੜਾ ਬੰਦਾ ਇਹਨਾਂ ਦਾ ਹੁਕਮ ਨਹੀਂ ਮੰਨਦਾ ਉਹਨੂੰ ਸਸਪੈਂਡ ਕਰ ਦਿੰਦੇ ਜਾਂ ਮਾੜੇ ਥਾਂ ਲਾ ਦਿੰਦੇ ਨੇ। ਔਰ ਮਾੜੇ ਅਫਸਰ ਹੈਗੇ ਨੇ ਜਿਹੜੇ ਆਉਣ ਨੂੰ ਤਿਆਰ। ਹੁਣ ਦੇਖੋ ਨਾ, ਐਸਐਸਪੀ ਪਟਿਆਲਾ, ਉਹਦੀ ਆਡੀਓ ਸਾਹਮਣੇ ਆ ਗਈ ਨਾ, ਉਹ ਕਹਿ ਰਿਹਾ ਆਪਣੇ ਅਫਸਰਾਂ ਨੂੰ ਕਿ ਆਪੋਜੀਸ਼ਨ ਦੇ ਉਮੀਦਵਾਰਾਂ ਨੂੰ ਜਾਂ ਘਰਾਂ ਚੋਂ ਚੱਕ ਲਿਓ ਜਾਂ ਰਾਹ ਚੋਂ ਚੱਕ ਲਿਓ। ਮਤਲਬ ਕਿ ਉਹ ਧਿਰ ਬਣ ਗਿਆ aam aadmi party ਨਾਲ, ਉਹਨਾਂ ਦੀ ਵਰਦੀ ਪਾ ਕੇ, ਟੋਪੀ ਪਾ ਕੇ ਉਹਨਾਂ ਦਾ ਕੰਮ ਕਰ ਰਿਹਾ ਸੀਗਾ। ਉਹ ਆਡੀਓ ਜਗਜ਼ਾਰ ਹੋ ਗਈ, ਆਡੀਓ ਨੂੰ ਹੀ AI ਕਰਾਰ ਦੇ ਦਿੱਤਾ ਬਿਨਾਂ ਕਿਸੇ ਜਾਂਚ ਤੋਂ। ਇਸ ਐਸਐਸਪੀ ਦੀ ਰਿਪੋਰਟ ਕਿਸੇ ਫੋਰੈਂਸਿਕ ਲੈਬ ਤੋਂ ਤਾਂ ਨਹੀਂ ਲਈ। ਉਲਟਾ ਜਿਨ੍ਹਾਂ ਲੋਕਾਂ ਨੇ ਸ਼ੇਅਰ ਕੀਤੀ ਉਹਨਾਂ ਨੂੰ ਨੋਟਿਸ ਭੇਜਤੇ ਏਡੀਜੀਪੀ ਨੇ ਕਿ ਤੁਸੀਂ ਆਪਣੇ ਪੇਜਾਂ ਤੇ ਕਿਉਂ ਸ਼ੇਅਰ ਕੀਤੀ। ਇਹਨੂੰ ਕਹਿੰਦੇ ਨੇ ਦਹਿਸ਼ਤ, ਇਸੇ ਨੂੰ ਕਹਿੰਦੇ ਨੇ ਪੁਲਿਸ ਸਟੇਟ। ਜਦੋਂ ਤੁਹਾਡੇ ਟਵਿੱਟਰ ਹੈਂਡਲ ਹਟਾਏ ਜਾ ਰਹੇ ਨੇ, ਟੀਵੀ ਵੈਬ ਚੈਨਲ ਅਕਾਊਂਟ ਬੰਦ ਕੀਤੇ ਜਾ ਰਹੇ ਨੇ, ਫੇਸਬੁੱਕਾਂ ਸੀਲ ਕੀਤੀਆਂ ਜਾ ਰਹੀਆਂ ਨੇ। ਜਿਹੜਾ ਮੇਜਰ ਸਿੰਘ ਸੰਧੂ ਯੂਕੇ ਵਾਲਾ ਇਹਨਾਂ ਦਾ ਕੱਟੜ ਵਿਰੋਧੀ ਇਸ ਵੇਲੇ, ਜਿਹੜਾ ਕਿਸੇ ਵੇਲੇ ਇਹਨਾਂ ਦਾ ਸਪੋਰਟਰ ਸੀ, ਸਪੋਰਟਰ ਸੀ ਤਾਂ ਠੀਕ ਸੀ, ਵਿਰੋਧੀ ਆ ਤਾਂ ਉਹਦਾ 2 ਕੇ 3 ਅਕਾਊਂਟ ਉਹਦੇ ਬੰਦ ਕੀਤੇ ਨੇ, ਆਪਣੇ ਪੱਤਰਕਾਰਾਂ ਦੇ ਅਕਾਊਂਟ ਬੰਦ ਕੀਤੇ, ਆਪਣੇ ਪੱਤਰਕਾਰਾਂ ਨੂੰ ਕੁਟਵਾਇਆ ਗਿਆ ਵਾ, ਸਾਡੇ ਸਾਰਿਆਂ ਤੇ ਝੂਠੇ ਪਰਚੇ ਦਰਜ ਕੀਤੇ। ਇਸੇ ਨੂੰ ਪੁਲਿਸ ਸਟੇਟ ਕਹਿੰਦੇ। ਝੂਠੇ ਪੁਲਿਸ ਮੁਕਾਬਲੇ ਕੀਤੇ ਜਾ ਰਹੇ ਨੇ। ਅਬੋਹਰ ਦੇ 2 ਬੱਚੇ ਦਲਿਤਾਂ ਦੀ ਬਹਿਸ ਕਰ ਰਹੇ ਸੀ ਇਹ, ਉਹ ਦਲਿਤ ਹੀ ਮਾਰੇ ਇੱਥੇ ਇਹਨਾਂ ਦੀ ਪੁਲਿਸ ਨੇ। ਕਿਹੜੇ ਦਲਿਤਾਂ ਦੀ ਗੱਲ ਕਰਦੇ ਆ? ਕੋਈ ਦਲਿਤ ਬੋਲਿਆ ਇਹਨਾਂ ਵਿੱਚੋਂ? 95 ਬੰਧੂਆ ਮਜ਼ਦੂਰਾਂ ਦੇ ਵਿੱਚੋਂ ਜਸਪ੍ਰੀਤ ਸਿੰਘ ਇੱਕ ਪਟਿਆਲੇ ਦਾ ਨੌਜਵਾਨ ਮਾਰਤਾ ਉਸੇ ਚਾਰ ਪੁਲਿਸ ਵਾਲਿਆਂ ਨੇ ਜਿਨ੍ਹਾਂ ਨੇ ਮੁੜ ਕੇ ਕਰਨਲ ਬਾਠ ਨੂੰ ਕੁੱਟਿਆ। ਕੋਈ ਬੋਲਿਆ 15 ਮਜ਼ਦੂਰਾਂ, 95 ਮਜ਼ਦੂਰਾਂ ਚੋਂ, ਬੰਧੂਆ ਚੋਂ? ਟਰਾਲੀਆਂ ਚੋਰੀ ਕਰਤੀਆਂ, ਟਰਾਲੀ ਚੋਰ ਇਹਨਾਂ ਦਾ ਨਾਮ ਪੈ ਗਿਆ, ਟਰਾਲੀ ਚੋਰ।
ਕਿਤੇ ਇਹ ਤਾਂ ਨਹੀਂ ਹੂੰ
ਨਾਭਿਓਂ ਲੱਭ ਗਈਆਂ, ਘਰਾਂ ਚੋਂ ਲੱਭ ਗਈਆਂ, ਅਫਸਰਾਂ ਚੋਂ ਲੱਭ ਗਈਆਂ।
ਹੂੰ
ਕੋਈ 95 ਚੋਂ ਬੋਲਿਆ? This is called police state. ਇਹਨਾਂ ਦੇ MLA ਵੀ ਡਰਦੇ ਨੇ ਪੁਲਿਸ ਤੋਂ।
ਹੂੰ
ਪਠਾਨ ਮਾਜਰੇ ਦੇ ਹਸ਼ਰ ਤੋਂ ਬਾਅਦ ਇਹਨਾਂ ਦੇ MLA ਡਰਦੇ ਨੇ ਕਿ ਅਸੀਂ ਕੋਈ ਗਲਤ ਕਿਸੇ ਕੋਈ ਬਿਆਨ ਨਾ ਦੇ ਬੈਠੀਏ, ਕਿਤੇ ਇਹ ਨਾ ਹੋਵੇ ਕਿ ਪੰਜਾਬ ਪੁਲਿਸ ਤੇ ਵਿਜੀਲੈਂਸ ਸਾਨੂੰ ਚੱਕ ਲਵੇ, ਜਿਵੇਂ ਬੀਜੇਪੀ ਨੇ ਆਪਣੀ ਪਾਰਟੀ ਦੇ ਲੋਕਾਂ ਨੂੰ ਸੀਬੀਆਈ ਤੇ ਈਡੀ ਦੇ ਥਰੂ ਡਰਾਇਆ ਹੋਇਆ ਹੈ।
ਹੂੰ ਹੂੰ ਜਿਵੇਂ ਤੁਸੀਂ ਵਿਰੋਧ ਕਰਦੇ ਹੋ, ਲੋਕ ਤੁਹਾਨੂੰ ਵੀ ਐਪਰੀਸ਼ੀਏਟ ਕਰਦੇ ਹੋਣਗੇ ਕਿ ਠੀਕ ਹੈ, ਰੀੜ੍ਹ ਦੀ ਹੱਡੀ ਕੰਮ ਕਰਦੀ ਹੈ ਤਾਂ ਸਵਾਲ ਕਰਦੇ ਅੱਖਾਂ 'ਚ ਅੱਖਾਂ ਪਾ ਕੇ। ਪਰ ਜਦੋਂ ਤੁਸੀਂ ਸ਼ਬਦ ਵਰਤਦੇ ਹੋ ਵਿਧਾਇਕਾਂ ਵਾਸਤੇ ਕਿ ਇਹ ਤਾਂ ਬੰਧੂਆਂ ਮਜ਼ਦੂਰਾਂ ਦਾ ਸੈਸ਼ਨ ਹੈ, ਕਿਤੇ ਇਸੇ ਗੱਲ ਕਰਕੇ ਤਾਂ ਨਹੀਂ ਕਿ ਉਹਨਾਂ ਦੀ ਇਨਸਲਟ ਹੁੰਦੀ ਹੈ ਸ਼ਬਦ ਨਾਲ, ਇਸ ਕਰਕੇ ਤੁਹਾਨੂੰ ਬਾਹਰ ਕੱਢ ਦਿੰਦੇ ਆ?
ਜੇ ਇਹ ਗੈਰਤਮੰਦ ਅਖਲਾਕੀ ਵਿਧਾਇਕ ਹੁੰਦੇ, ਜਿਵੇਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਆ, ਜਿਹੜਾ ਆਪਣੀ ਸਰਕਾਰ ਵਿੱਚ ਰਹਿ ਕੇ ਉਹਨਾਂ ਨੂੰ ਟੋਕ ਰਿਹਾ ਵਾ, ਜਾਂ ਕੋਈ ਚੰਗਾ ਬੰਦਾ ਹੋਰ ਆਵਾਜ਼ ਉਠਾਉਂਦਾ ਤੇ ਅਸੀਂ ਉਹਦੀ ਸਪੋਰਟ ਕਰਨੀ ਸੀ।
ਹੂੰ ਹੂੰ
ਫਿਰ ਮੈਂ ਬੰਧੂਆ ਥੋੜ੍ਹਾ ਕਹਿਣਾ ਸੀ। ਬੰਧੂਆ has a meaning.
ਹੂੰ
Bandhua is bonded labour. ਜਦੋਂ ਤੁਹਾਨੂੰ ਕਿਸੇ ਬਿਠਾਤਾ ਕਿ ਤੁਹਾਨੂੰ ਅਸੀਂ ਜੋ ਹੁਕਮ ਕਰਾਂਗੇ, ਜੋ ਹਦਾਇਤ ਆਊਗੀ, ਤੁਸੀਂ ਕਰਨਾ।
ਹੂੰ
ਇਹਨਾਂ ਦੇ MLA ਜਦੋਂ ਮੀਡੀਆ ਦੇ ਵਿੱਚ ਜਾਂਦੇ, ਮੰਤਰੀ ਵੀ, ਇਹਨਾਂ ਨੂੰ ਸਕ੍ਰਿਪਟ ਆਉਂਦੀ ਦਿੱਲੀੋਂ।
ਹੂੰ
ਇੱਕ ਨੂੰ ਬਿਠਾ ਦਿੰਦੇ ਨੇ ਪਟਿਆਲੇ, ਇੱਕ ਨੂੰ ਬਿਠਾ ਦਿੰਦੇ ਅੰਮ੍ਰਿਤਸਰ, ਇੱਕ ਨੂੰ ਬਿਠਾ ਦਿੰਦੇ ਚੰਡੀਗੜ੍ਹ, ਇੱਕ ਨੂੰ ਬਿਠਾ ਦਿੰਦੇ ਬਠਿੰਡੇ।
ਹੂੰ
ਸਕ੍ਰਿਪਟ ਸੇਮ ਹੀ ਹੁੰਦੀ ਹੈ।
ਹੂੰ
So they are being tutored. MLAs ਦਾ ਕੰਮ ਨਹੀਂਗਾ ਟਿਊਸ਼ਨ ਲੈਣਾ। MLAs ਦਾ ਕੰਮ ਹੈ ਸਾਡੇ ਸਟੇਟ ਦੇ ਅਧਿਕਾਰਾਂ ਦੇ ਖਿਲਾਫ ਕੁਝ ਵੀ ਹੋਵੇ, ਕੋਈ ਜ਼ਿਆਦਤੀ ਹੋਵੇ, ਕੋਈ ਕਤਲੋਗਾਰਤ ਹੋਵੇ, ਕੋਈ ਗੈਂਗਸਟਰਵਾਦ ਹੋਵੇ, they have to speak up.
ਹੂੰ ਹੂੰ
ਠੀਕ ਹੈ, ਪਾਰਟੀ ਦਾ ਡਿਸਪਲਿਨ ਇੱਕ ਗੱਲ ਆ, ਪਰ ਪੰਜਾਬ ਇੱਕ ਲਹਿਦਾ ਗੱਲ ਆ।
ਹੂੰ
ਪੰਜਾਬ ਦੇ ਹਿੱਤ ਵਿੱਚ ਬੋਲਦੇ, ਮੈਂ ਇਹਨਾਂ ਦੇ ਗਲ 'ਚ ਹਾਰ ਪਾਉਣੇ ਸੀ ਜਾ ਕੇ। ਮੈਂ ਇਕੱਲੇ
ਹੂੰ ਅਜੇ ਵੀ ਤੁਹਾਨੂੰ ਆਸ ਹੈ ਕੋਈ ਬੋਲੂਗਾ ਤੇ ਹਾਰ ਪਾਉਣੀ?
ਮੈਨੂੰ ਨਹੀਂ ਲੱਗਦਾ ਕੋਈ ਉਮੀਦ ਆ।
ਹੂੰ
ਕੁੰਵਰ ਵਿਜੇ ਪ੍ਰਤਾਪ ਸਿੰਘ ਬੋਲਦਾ ਸੀ, ਮੈਂ ਉਹਦੇ ਘਰ ਜਾ ਕੇ ਜਦੋਂ ਉਹਨੂੰ ਸਸਪੈਂਡ ਕੀਤਾ, ਉਹਦੇ ਨਾਲ ਖੜ ਕੇ ਮੀਡੀਆ ਦੇ ਵਿੱਚ ਕਿਹਾ, ਅੱਗੇ ਕੋਈ ਬੋਲੂਗਾ ਉਹਦੇ ਨਾਲ ਪੂਰਾ ਡਟ ਕੇ ਖੜਾਂਗੇ।
ਹੂੰ ਹੂੰ
ਇਹ ਟੁੱਟਣੇ ਆ ਸਾਰੇ ਇਹਨਾਂ ਦੇ ਬੰਦੇ, ਲੇਕਿਨ ਟੁੱਟਣੇ ਹੁਣ ਅਖੀਰਲੇ 6 ਮਹੀਨਿਆਂ 'ਚ ਆ, because
ਪਰ ਆਉਣੇ ਵੀ ਤਾਂ ਤੁਹਾਡੇ ਵਰਗੀਆਂ ਪਾਰਟੀਆਂ 'ਚ ਹੀ ਹੈ, ਕੋਈ ਕਾਂਗਰਸ 'ਚ ਜਾਊ ਕੋਈ।
ਨਹੀਂ, ਸਾਡੇ ਵਾਲੇ 'ਚ ਜਗ੍ਹਾ ਹੈ ਨਹੀਂ ਜੀ ਇਹਨਾਂ ਦੀ ਕੋਈ ਵੀ। ਦੇਖੋ, ਜੇ ਇਹ ਜਿਹੜੇ ਬੰਦੇ ਨੇ ਨਾ, ਇਹ 6 ਮਹੀਨੇ ਅਖੀਰਲੇ ਟੁੱਟਣੇ ਇਸ ਕਰਕੇ ਆ ਕਿਉਂਕਿ ਇਹਨਾਂ ਚੋਂ 40-50 ਨੂੰ ਪਤਾ ਲੱਗ ਗਿਆ ਕਿ ਸਾਨੂੰ ਟਿਕਟ ਨਹੀਂ ਮਿਲਣੀ, ਇਹ ਗਏ ਲੋ।
ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਪਾਰਟੀ, ਜਿਵੇਂ ਕਿਹਾ ਨਾ ਤੁਹਾਨੂੰ, ਜਿਵੇਂ ਆਈ ਸੀ ਉਸੇ ਸਪੀਡ ਨਾਲ ਬਾਹਰ ਜਾਊਗੀ।
ਤੁਸੀਂ ਇਸ ਸਾਰੇ ਮਸਲੇ ਤੇ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ, thank you.